Nikkian Karumblan channel ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਜਿਵੇਂ ਕਿ ਤੁਸੀਂ ਜਾਣਦੇ ਆ ਕਿ ਸਮੇਂ ਦੇ ਨਾਲ ਇਹ ਸਮਾਜ ਬਦਲਦਾ ਜਾਂਦਾ, ਕਿਉਂਕਿ ਕੁਦਰਤ ਦਾ ਨਿਯਮ ਹੈ ਤਬਦੀਲੀ। ਤਬਦੀਲੀ ਆਉਣਾ ਜ਼ਰੂਰੀ ਹੈ, ਕਿਉਂਕਿ ਤਬਦੀਲੀ ਦੇ ਵਿੱਚੋਂ ਹੀ ਤਰੱਕੀ ਹੁੰਦੀ ਹੈ। ਲੇਕਿਨ ਜਿਹੜੀ ਤਰੱਕੀ ਅਸੀਂ ਕਰ ਰਹੇ ਹਾਂ, ਉਸ ਤਰੱਕੀ ਦੇ ਨਾਲ ਨਾਲ ਅਸੀਂ ਆਪਣੀ ਅਮੀਰ ਵਿਰਾਸਤ ਤੇ ਜਿਹੜਾ ਕੀਮਤੀ ਵਿਰਸਾ ਆ, ਉਹਦੀਆਂ ਜਿਹੜੀਆਂ ਕੀਮਤੀ ਚੀਜ਼ਾਂ ਆ, ਉਹ ਵੀ ਭੁੱਲਦੇ ਜਾ ਰਹੇ ਹਾਂ। ਜਿਸ ਕਰਕੇ ਜਿਹੜੀ ਨਵੀਂ ਪਨੀਰੀ ਆ, ਆਉਣ ਵਾਲੀ ਪੀੜ੍ਹੀ ਨੂੰ ਜਿਹੜੀਆਂ ਅਮੀਰ ਕਦਰਾਂ ਕੀਮਤਾਂ ਮਿਲਣੀਆਂ ਨੇ, ਉਹ ਨਹੀਂ ਮਿਲ ਰਹੀਆਂ। ਤੇ ਅੱਜ ਅਸੀਂ ਇਸ ਵਿਸ਼ੇ ਨੂੰ ਵਿਚਾਰਨ ਵਾਸਤੇ ਇੱਕ ਉਸ ਸ਼ਖਸੀਅਤ ਨਾਲ ਗੱਲ ਕਰ ਰਹੇ ਹਾਂ, ਜਿਸ ਸ਼ਖਸੀਅਤ ਨੇ ਆਪਣਾ ਸਾਰਾ ਜੀਵਨ ਰੇਡੀਓ, ਟੀਵੀ, ਅਖਬਾਰਾਂ, ਸਾਹਿਤ, ਸੱਭਿਆਚਾਰਕ ਮੇਲਿਆਂ ਦੇ ਲੇਖੇ ਲਾਇਆ। ਮੇਰੀ ਮੁਰਾਦ ਹੈ ਸ਼੍ਰੀ ਗੁਰਮੀਤ ਖਾਨਪੁਰੀ ਜੀ ਨੂੰ। ਖਾਨਪੁਰੀ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਖਾਨਪੁਰੀ ਸਾਹਿਬ, ਜਿਵੇਂ ਅਸੀਂ ਗੱਲ ਕੀਤੀ ਹੈ, ਸਮਾਂ ਬੜੀ ਤੇਜ਼ੀ ਨਾਲ ਬਦਲ ਰਿਹਾ।
ਹਾਂਜੀ, ਹਾਂਜੀ।
ਇਹ ਜਿਹੜੀ ਤਬਦੀਲੀ ਆ ਰਹੀ ਹੈ, ਇੰਨੀ ਤੇਜ਼ ਤਬਦੀਲੀ ਆ ਰਹੀ ਹੈ, ਇਹਦਾ ਕੀ ਕਾਰਨ ਕੀ ਸਮਝਦੇ ਤੁਸੀਂ?
ਕਾਰਨ ਆ ਕਿ ਵੈਸੇ ਤਾਂ ਸਾਡੀ ਇਹ ਤਕਨੀਕ ਹੈ, ਉਹ ਬਹੁਤ ਅਮੀਰ ਹੋ ਗਈ ਆ।
ਜੀ।
ਇਹਦੇ ਵਿੱਚ ਬਹੁਤ ਸਾਰੀਆਂ ਨਵੀਆਂ ਕਾਢਾਂ ਕੱਢੀਆਂ।
ਹਾਂਜੀ।
ਤੇ ਆਖਰੀ ਚੀਜ਼ ਜਿਹੜੀ ਆ, ਆਖਰੀ ਤਾਂ ਨਹੀਂ ਕਹਾਂਗੇ, ਜਿਵੇਂ ਮੋਬਾਈਲ ਹੈ।
ਅੱਜ ਦੇ ਯੁੱਗ ਦੀ।
ਅੱਜ ਦੇ ਯੁੱਗ ਦਾ ਸਾਡੇ ਹੱਥ ਵਿੱਚ ਹੈ। ਜੀ। ਸਾਡੀ ਮੁੱਠੀ ਵਿੱਚ ਇਹਦਾ ਕੋਈ ਚੀਜ਼ ਆ ਜਾਂਦੀ ਹੈ, ਉਹ ਆ ਗਈ ਹੈ।
ਦੁਨੀਆ ਸਾਡੀ ਮੁੱਠੀ 'ਚ ਆ ਗਈ।
ਦੁਨੀਆ ਮੁੱਠੀ 'ਚ ਆ ਗਈ ਹੈ। ਪਰ ਨਕਾਰਾਤਮਕ ਗੱਲ ਇਹ ਹੈਗੀ ਆ ਕਿ ਅਸੀਂ ਪੁਰਾਣੀਆਂ ਕਦਰਾਂ ਕੀਮਤਾਂ, ਜਦ ਅਸੀਂ ਗੱਲ ਕੀਤੀ ਹੈ, ਉਹ ਸਾਰੀਆਂ ਭੁੱਲ ਬੈਠੇ ਹਾਂ।
ਜੀ।
ਸਾਰਾ ਆਪਣਾ ਸੱਭਿਆਚਾਰ, ਆਪਣਾ ਜੋ ਵਿਰਸਾ ਹੈ, ਉਹ ਵਿਰਾਸਤ ਆ, ਉਹਨੂੰ ਭੁਲਾ ਬੈਠੇ ਹਾਂ, ਵਿਸਾਰ ਚੁੱਕੇ ਹਾਂ।
ਹਾਂਜੀ। ਜੀ।
ਇਹਦੇ ਬਾਰੇ ਚਿੰਤਾ ਇਸ ਗੱਲ ਦੀ ਲੱਗੀ ਹੋਈ ਹੈ ਕਿ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਉਹਨੂੰ ਇਹਨਾਂ ਬਾਰੇ ਬਹੁਤ ਨੌਲੇਜ ਜਿਹੜਾ ਉਹ ਘੱਟ ਰਿਹਾ, ਉਹ ਘਟਦਾ ਘਟਦਾ ਕਿਤੇ ਪੂਰਾ ਮਾਈਨਸ ਨਾ ਹੋ ਜਾਵੇ। ਇਹ ਚਿੰਤਾ ਵਾਲੀ ਗੱਲ ਹੈਗੀ ਆ। ਤੇ
ਇਹ ਜਿਹੜਾ ਚਿੰਤਾ ਤੁਸੀਂ ਕਰ ਰਹੇ ਆ ਕਿ ਜਿਹੜਾ ਵਿਰਸੇ ਦੀਆਂ ਗੱਲਾਂ ਭੁੱਲ ਨਾ ਜਾਣ।
ਹਾਂਜੀ।
ਅੱਜ ਤੋਂ ਬੜਾ ਲੰਮਾ ਸਮਾਂ ਪਹਿਲਾਂ ਮੈਨੂੰ ਯਾਦ ਹੈ, 20ਵੀਂ ਸਦੀ ਦੇ ਆਖਰੀ ਦਹਾਕੇ 'ਚ, ਤੁਸੀਂ ਸੱਭਿਆਚਾਰਕ ਮੇਲੇ, ਸਾਹਿਤਕ ਸਮਾਗਮ ਤੇ ਰੇਡੀਓ ਟੀਵੀ ਦੀਆਂ ਬਾਤਾਂ ਸ਼ੁਰੂ ਕੀਤੀਆਂ।
ਹਾਂਜੀ। ਹਾਂਜੀ।
ਆਪਾਂ ਚਾਹਾਂਗੇ ਕਿ ਤੁਸੀਂ ਸਭ ਤੋਂ ਪਹਿਲਾਂ ਜਿਹੜੇ ਸਾਡੇ ਦਰਸ਼ਕ ਨੇ, ਉਹਨਾਂ ਨੂੰ ਆਪਣੇ ਜੀਵਨ ਦੀ ਜਿਹੜੀ ਸ਼ੁਰੂਆਤ ਆ, ਜਿਹੜਾ ਤੁਹਾਡਾ ਪਹਿਲਾਂ ਰੇਡੀਓ ਨਾਲ ਪ੍ਰੇਮ ਸੀਗਾ, ਉਹ ਕਿਵੇਂ ਉਜਾਗਰ ਹੋਇਆ?
ਹਾਂਜੀ। ਹਾਂਜੀ। ਰੇਡੀਓ ਨਾਲ ਜਿਹੜਾ ਪ੍ਰੇਮ ਆ, ਉਹ ਇੱਕ ਛੋਟੇ ਹੁੰਦਿਆਂ ਮੈਂ ਕਿਤੇ ਦੇਖ ਲਿਆ, ਕਿਸੇ ਹੈੱਡਫੋਨ ਨਾਲ ਰੇਡੀਓ ਬਣਾਇਆ ਸੀਗਾ।
ਜੀ।
ਇੱਕ ਸੋਨ ਮੱਖੀ ਹੁੰਦੀ ਸੀ, ਬਾਜ਼ਾਰੋਂ ਮਿਲ ਜਾਂਦੀ ਸੀ ਦੁਕਾਨ ਤੋਂ।
ਅੱਛਾ ਜੀ।
ਉਹ ਨਾਲ ਇਹ ਦੋਨਾਂ ਸਾਈਡਾਂ ਦੇ ਐਂ ਉੱਤੇ ਲਾ ਦਿਓ।
ਅੱਛਾ।
ਤੇ ਉਹਦੇ ਦੋ ਤਾਰਾਂ ਇੱਕ ਹੈੱਡਫੋਨ ਨੂੰ ਲਾ ਦਿਓ ਤੇ ਉੱਤੇ ਸਿਲੈਕਸ਼ਨ ਥੋੜ੍ਹੀ ਕਰ ਲਓ, ਆਵਾਜ਼ ਕਿੱਥੇ ਜ਼ਿਆਦਾ ਆਉਂਦੀ, ਕਿੱਥੇ ਘੱਟ ਆਉਂਦੀ, ਕਿੱਥੇ ਵੱਧ ਆਉਂਦੀ ਹੈ।
ਉਹ ਸੁਣ ਕੇ ਰੇਡੀਓ ਜਲੰਧਰ ਸਟੇਸ਼ਨ ਉੱਤੇ ਆ ਜਾਂਦਾ ਸੀਗਾ।
ਮਤਲਬ ਤੁਸੀਂ ਜਿਹੜਾ ਕਾਰਡਲੈਸ ਸਿਸਟਮ ਉਸ ਜ਼ਮਾਨੇ ਤਿਆਰ ਕਰ ਲਿਆ?
ਉਸ ਜ਼ਮਾਨੇ ਤਿਆਰ ਕਰ ਲਿਆ।
ਜੀ।
ਉਹਦਾ ਐਂਟੀਨਾ ਲਾਉਣਾ ਪੈਂਦਾ ਸੀ ਉੱਪਰ ਕੋਠੇ ਤੇ, ਇੱਕ ਇੱਧਰ ਬਾਂਸ ਗੱਡ ਲਿਆ, ਇੱਧਰ ਬਾਂਸ ਗੱਡ ਲਿਆ।
ਅੱਛਾ।
ਫਿਰ ਉਸ ਤੋਂ ਬਾਅਦ ਇੱਕ ਰੇਡੀਓ ਮਕੈਨਿਕ ਸਾਨੂੰ ਮਿਲ ਗਿਆ ਹੁਸ਼ਿਆਰਪੁਰ।
ਅੱਛਾ ਜੀ।
ਤੇ ਸਿੰਘ ਰੇਡੀਓ ਨਾਂ ਸੀ, ਤੇ ਉਹ ਕਹਿੰਦਾ ਤੁਸੀਂ ਆਹ ਕੀ ਲਈ ਫਿਰਦੇ ਆ, ਮੈਂ ਤੁਹਾਨੂੰ ਬਣਾ ਕੇ ਦਿੰਦਾ ਇੱਕ।
ਅੱਛਾ।
ਇੱਕ ਰੈਜ਼ਿਸਟੈਂਸ ਹੁੰਦੀ ਆ, ਇੱਕ ਟਰਾਂਸਫਾਰਮਰ ਹੁੰਦਾ, ਉਹ ਬਣਾ ਕੇ ਦਿੰਦਾ ਤੁਹਾਨੂੰ, ਤੁਹਾਡੀ ਆਵਾਜ਼ ਉੱਦਾਂ ਆਏਗੀ।
ਜੀ। ਅੱਛਾ ਜੀ।
ਤੇ ਉਹ ਮੈਂ ਸਿੱਖ ਲਿਆ।
ਜੀ।
ਉਹ ਟਾਂਕੇ ਟੂੰਕੇ ਲਵਾ ਕੇ ਮੈਂ ਲੈ ਆਇਆ, ਤਾਂ ਉਹ ਰਾਤ ਨੂੰ ਰਜਾਈ 'ਚ ਲੰਮੇ ਪੈ ਕੇ ਸਰਦੀਆਂ 'ਚ ਸੁਣੀ ਜਾਣਾ।
ਸੁਣੀ ਜਾਣਾ। ਜੀ।
ਕਿਉਂਕਿ ਘਰ ਦੇ ਖਿਝਦੇ ਸੀ ਵੀ ਕਈ ਕੰਮਾਂ 'ਚ ਪੈ ਗਏ ਪੁੱਠੇ ਦਾ, ਘਰਦਿਆਂ ਤੋਂ ਡਰਦਾ ਸੀਗਾ।
ਜੀ, ਲੁੱਕ ਕੇ ਸੁਣਦੇ ਸੀ।
ਲੁੱਕ ਕੇ ਸੁਣਦੇ ਸੀਗੇ।
ਜੀ।
ਤੇ ਰਜਾਈ 'ਚ ਨਾਲੇ ਤਾਂ ਨਿੱਘ ਆ ਜਾਣਾ, ਨਾਲੇ ਉਹ ਸੁਣੀ ਜਾਣਾ।
ਗੀਤ ਸੰਗੀਤ ਸੁਣੀ ਜਾਣਾ।
ਉਸ ਤੋਂ ਬਾਅਦ ਫਿਰ ਹੋਰ ਤਰੱਕੀ ਹੁੰਦੀ ਸੀ, ਫਿਰ ਮੈਂ ਹੋਰ ਆਪਣੀ ਕਾਢ ਕੱਢ ਕੇ ਰੇਡੀਓ ਵਰਗਾ ਬਣਾ ਲਿਆ। ਉਹ ਜਿਹੜੀ ਕੈਬਨਿਟ ਹੈ ਨਾ, ਉਹਦਾ ਸਾਰਾ ਹੁੰਦਾ, ਉਹ ਜਲੰਧਰੋਂ ਮਿਲ ਗਿਆ ਮੈਨੂੰ।
ਹਾਂਜੀ, ਹਾਂਜੀ। ਅੱਛਾ।
ਉਹਦੇ ਵਿੱਚ ਫਿਟ ਕਰਕੇ ਤਾਂ ਸਵਿੱਚਾਂ ਉੱਦਾਂ ਲਾਤੀਆਂ ਤੇ ਉਹ ਬਕਾਇਦਾ ਰੇਡੀਓ ਤਿਆਰ ਕਰ ਲਿਆ।
ਤਿਆਰ ਕਰ ਲਿਆ। ਵਾਹ ਜੀ ਵਾਹ। ਅੱਛਾ, ਇਹ ਰੇਡੀਓ ਦੇਖੋ, ਅੱਜ ਤਾਂ ਰੇਡੀਓ ਕੋਈ ਸੁਣਦਾ ਨਹੀਂ, ਬਹੁਤ ਘੱਟ ਸਰੋਤੇ ਰਹਿ ਗਏ ਆ, ਜਿਹੜੀ ਵੱਡੀ ਉਮਰ ਦੇ ਉਹ ਸੁਣਦੇ ਨੇ।
ਹਾਂਜੀ, ਹਾਂਜੀ।
ਜਿਹੜੀ ਨਵੀਂ ਪਨੀਰੀ ਆ ਉਹ ਤਾਂ ਮੋਬਾਈਲ ਦੁਆਲੇ ਲੱਗੀ ਹੋਈ ਆ।
ਹਾਂਜੀ, ਹਾਂਜੀ।
ਅੱਛਾ, ਇੱਕ ਜਿਹੜੀ ਸਾਹਿਤਿਕ ਤੇ ਸੱਭਿਆਚਾਰਕ ਸਰਗਰਮੀਆਂ ਦਾ ਤੁਹਾਡਾ ਸ਼ੌਕ ਸੀਗਾ, ਉਹ ਕਦੋਂ ਆਰੰਭ ਹੋਇਆ, ਕਿਵੇਂ ਹੋਇਆ?
ਬਸ ਇਸ ਚੀਜ਼ ਤੋਂ ਇਹ ਮੇਰੇ ਮਨ 'ਚ ਨਾ ਸ਼ਾਇਦ ਪਹਿਲਾਂ ਹੀ ਝਿਣਕ ਸੀਗੀ ਇਹ, ਤੇ ਜ਼ਿਆਦਾ ਇਸ ਕਰਕੇ ਹੋਇਆ, ਸਾਡੇ ਫਾਦਰ ਹੁਣੀ ਪਿੰਡ ਦੇ ਸਰਪੰਚ ਸੀਗੇ।
ਜੀ।
ਇੱਕ ਤਾਂ ਰੇਡੀਓ ਸਾਡੇ ਹੱਥ ਆ ਗਿਆ ਪੰਚਾਇਤ ਦਾ।
ਸਰਕਾਰੀ ਰੇਡੀਓ।
ਸਰਕਾਰੀ ਰੇਡੀਓ।
ਪੰਚਾਇਤ ਨੂੰ ਮਿਲਦਾ ਸੀ ਉਸ ਜ਼ਮਾਨੇ।
ਹਾਂਜੀ, ਉਹ ਹੋ ਗਿਆ। ਤੇ ਦੂਜਾ ਗੱਲ ਇਹ ਵੀ ਕਿ ਸਰਪੰਚ ਦੇ ਜ਼ਰੀਏ ਇਹ ਲੋਕ ਸੰਪਰਕ ਵਿਭਾਗ ਉਦੋਂ ਬਹੁਤ
ਤੁਹਾਡੇ ਸੰਪਰਕ ਵਿੱਚ ਆ ਗਿਆ।
ਸੰਪਰਕ ਵਿੱਚ ਆ ਗਿਆ।
ਜੀ, ਜੀ।
ਤੇ ਸਰਗਰਮ ਵੀ ਬਹੁਤ ਹੁੰਦਾ ਸੀ ਉਹ।
ਨਹੀਂ, ਉਦੋਂ ਡਿਊਟੀ ਹੁੰਦੀ ਸੀ, ਸਾਧਨ ਨਹੀਂ ਸੀ ਨਾ।
ਸਾਡੇ ਨਹੀਂ, ਉਹ ਡਰਾਮਾ ਕਰਦੇ ਹੁੰਦੇ ਸੀ।
ਮੀਡੀਆ ਹੈ ਨਹੀਂ ਸੀ। ਡਰਾਮੇ ਹੁੰਦੇ ਸੀ ਪਿੰਡਾਂ ਦੇ ਵਿੱਚ, ਧੁੱਪ ਛਾਂ ਫਿਲਮ ਦਿਖਾਉਂਦੇ ਹੁੰਦੇ ਸੀ।
ਹਾਂ, ਦਿਖਾਉਂਦੇ ਹੁੰਦੇ ਸੀ।
ਜੀ।
ਇੱਕ ਉਹ ਆਰਟਿਸਟ ਗਾਉਂਦੇ ਰਹੇ ਅਸੀਂ, ਮੈਂ ਕੀ ਕਰਨਾ, ਫਾਦਰ ਨਾਲ ਸਾਈਨ ਕਰਾ ਲੈਣੇ ਤਾਂ ਮੈਂ ਲੈਟਰ ਦੇ ਆਉਣਾ, ਉਹਨੇ ਦੌੜੇ ਆਉਣਾ। ਫਿਰ ਇੱਕ ਜਗ੍ਹਾ ਮੈਨੂੰ ਲੱਗਾ ਪਤਾ ਕਿ ਇੱਕ ਯੂਨਿਟ ਹੈਗੀ ਆ, ਇਹ ਸੈਂਟਰਲ ਗੌਰਮੈਂਟ ਦੀ ਆ, ਜਿਹੜਾ ਜਲੰਧਰ ਸੈਂਟਰਲ ਟਾਊਨ ਹੈਗਾ, ਉੱਥੇ ਉਹਨਾਂ ਦਾ ਦਫ਼ਤਰ ਆ। ਉਹ ਵੀ ਆਏ, ਉਹ ਫਿਲਮਾਂ ਦਿਖਾਉਂਦੇ ਆ।
ਉਹ ਫਿਲਮਾਂ ਦਿਖਾਉਂਦੇ ਆ।
ਉਹ ਕੁਦਰਤੀ ਉਹ ਮੈਂ ਨਾਂ ਸੁਣਿਆ ਸੀਗਾ ਅਜੀਤ ਸੈਣੀ ਉਹਨਾਂ ਦਾ।
ਜੀ।
ਉਹ ਆਫੀਸਰ ਸੀਗੇ।
ਹਾਂਜੀ।
ਮੈਂ ਉਹਨਾਂ ਕੋਲ ਗਿਆ, ਕਹਿੰਦੇ ਕੋਈ ਗੱਲ ਨਹੀਂ, ਗੱਲ ਕਿਹੜੀ ਹੈ? ਉਹਨੇ ਆ ਕੇ ਆਰਾਧਨਾ ਫਿਲਮ ਵਿਖਾਈ।
ਆਰਾਧਨਾ ਫਿਲਮ ਦਿਖਾਈ।
ਫਿਰ ਇੱਕ ਵਾਰੀ ਮੈਂ ਕਿਹਾ ਤੁਸੀਂ ਕੋਈ ਕਲਚਰ ਪ੍ਰੋਗਰਾਮ ਕਰਾਓ। ਉਹਨੇ ਮਲਕੀ ਰਾਮ ਗਾਇਕ ਹੁੰਦੇ ਸੀਗੇ।
ਜੀ, ਬਹੁਤ ਮਸ਼ਹੂਰ ਹੋਏ ਆ।
ਹਾਂਜੀ, ਤੇ ਇੱਕ ਰੰਜਨਾ। ਇਹ ਦੋਨੇ, ਤੀਜੀ ਸਰਬਜੀਤ ਉਦੋਂ ਸ਼ੁਰੂ ਹੋਈ ਸੀ ਅਜੇ।
ਜੀ।
ਉਹ ਸਾਡੇ ਪਿੰਡ ਫ੍ਰੀ ਫ੍ਰੀ ਚ ਲੋਕ ਇਕੱਠੇ, ਇੱਦਾਂ ਮੈਂ ਚਸਕਾ ਮੈਨੂੰ।
ਮਤਲਬ ਜਿਹੜਾ ਫਾਦਰ ਸਾਹਿਬ ਦੀ ਸਰਪੰਚੀ ਨੇ ਤੁਹਾਨੂੰ ਕਲਾ ਦੇ ਨਾਲ ਜੋੜ ਦਿੱਤਾ।
ਕਲਾ ਨਾਲ
ਤੇ ਕਲਾਕਾਰਾਂ ਨਾਲ ਜੋੜ ਦਿੱਤਾ।
ਕਲਾਕਾਰਾਂ ਨਾਲ ਜੋੜ ਦਿੱਤਾ।
ਤੇ
ਹਾਂਜੀ, ਹਾਂਜੀ, ਹਾਂ, ਤੇ ਜਿਸ ਤਰ੍ਹਾਂ ਮਤਲਬ ਕਿ ਨਾਲ ਹੀ ਅਖਬਾਰਾਂ ਦਾ ਸ਼ੌਕ ਸੀ।
ਕਰੋ ਗੱਲ ਪੂਰੀ ਆਪਣੀ। ਜੀ।
ਤੇ ਮੈਨੂੰ ਇਹ ਕਹਿਣ ਵਿੱਚ ਕੋਈ ਝਿਜਕ ਨਹੀਂ ਕਿ ਤੁਹਾਡਾ ਅਖਬਾਰਾਂ ਰਾਹੀਂ ਔਰ ਤੁਹਾਨੂੰ ਲੱਭਣਾ ਔਰ ਤੁਹਾਡੇ ਤੋਂ ਪ੍ਰੇਰਨਾ ਲੈਣੀ ਤੇ ਮੇਰੇ ਹਿੱਸੇ ਆਇਆ।
ਜੀ। ਵਾਹ ਜੀ ਵਾਹ।
ਔਰ ਅਗਰ ਮੈਂ ਕਹਿੰਦਾ ਵੀ ਅਗਰ ਮੈਂ ਤੁਹਾਨੂੰ ਪ੍ਰੇਰਨਾ ਤੁਹਾਡੇ ਕੋਲ ਨਾ ਮਿਲਦੀ ਤੇ ਮੈਂ ਜੋ ਕੁਛ ਹੁਣ ਹੈ, ਛੋਟਾ ਵੱਡਾ ਜੋ ਵੀ ਹੈ, ਇਹ ਮੈਂ ਨਹੀਂ ਹੁੰਦਾ।
ਜੀ। ਜੀ ਜੀ।
ਇਹ ਸੱਚਾਈ ਹੈ ਬਿਲਕੁਲ। ਮੈਂ
ਖਾਨਪੁਰੀ ਸਾਹਿਬ, ਦੇਖੋ, ਗੱਲ ਸੰਸਾਰ ਦੇ ਵਿੱਚ ਜੀਵ ਸਾਰੇ ਫਿਰਦੇ ਆ।
ਹਾਂਜੀ।
ਜਿਹੜੇ ਤੁਹਾਡੇ ਵਰਗੇ ਜੀਵ ਆ ਨਾ, ਉਹਨਾਂ ਦੇ ਵਿੱਚ ਇੱਕ ਆਕਰਸ਼ਣ ਹੁੰਦਾ।
ਹਾਂਜੀ।
ਆਕਰਸ਼ਣ ਦੇ ਨਾਲ ਨਾਲ ਉਹ ਆਲੇ ਦੁਆਲੇ ਨੂੰ ਪ੍ਰਭਾਵਿਤ ਕਰਦੇ ਆ।
ਹਾਂਜੀ।
ਤੇ ਆਲੇ ਦੁਆਲੇ ਤੋਂ ਪ੍ਰਭਾਵ ਕਬੂਲਦੇ ਆ।
ਹਾਂਜੀ।
ਸੋ ਤੁਸੀਂ ਸਮਾਜ ਦੇ ਵਿੱਚੋਂ ਜਿਹੜਾ ਪੋਜ਼ਿਟਿਵ ਪ੍ਰਭਾਵ ਸੀ ਉਹ ਕਬੂਲਿਆ।
ਹਾਂਜੀ।
ਔਰ ਉਸ ਪ੍ਰਭਾਵ ਦੇ ਨਾਲ ਹੀ ਸਮਾਜ ਨੂੰ ਪੋਜ਼ਿਟਿਵਿਟੀ ਪ੍ਰਦਾਨ ਕੀਤੀ ਆ।
ਹਾਂਜੀ, ਹਾਂਜੀ।
ਜਿਹੜੀਆਂ ਵੀ ਤੁਹਾਡੀਆਂ ਸਰਗਰਮੀਆਂ ਅਸੀਂ ਅੱਜ ਤੱਕ ਦੇਖਦੇ ਆ ਤੇ ਉਹ ਸਾਰੀਆਂ ਪੋਜ਼ਿਟਿਵ ਸਰਗਰਮੀਆਂ ਨੇ, ਸਮਾਜ ਨੂੰ ਸੇਧ ਦੇਣ ਵਾਲੀਆਂ ਨੇ।
ਹਾਂਜੀ। ਨਹੀਂ ਨਹੀਂ, ਤੁਸੀਂ ਲਿਖਦੇ ਸੀਗੇ ਤੇ ਮੈਂ ਸਾਡੇ ਪੁਰੀ ਸਾਹਿਬ, ਅਸ਼ੋਕ ਪੁਰੀ ਪ੍ਰਸਿੱਧ ਅਭਿਨੇਤਾ ਵੀ ਨੇ ਤੇ ਨਾਟਕਕਾਰ ਵੀ ਨੇ, ਬਹੁਤ ਕੁਛ ਨੇ, ਬਹੁਤ ਪੱਖੀ ਸ਼ਖਸੀਅਤ ਦੇ ਮਾਲਕ ਹੈ।
ਜੀ। ਐਕਟਰ ਡਾਇਰੈਕਟਰ ਨੇ। ਜੀ ਜੀ ਜੀ।
ਉਹਨਾਂ ਦਾ ਪ੍ਰਭਾਵ ਮੇਰੀ ਜ਼ਿੰਦਗੀ 'ਤੇ ਬਹੁਤ ਪਿਆ, ਬਲਕਿ ਉਹਨਾਂ ਨੇ ਹੀ ਮੈਨੂੰ ਇਹ ਪੱਤਰਕਾਰੀ ਵਾਲਾ ਜਿਹੜਾ ਤੁਹਾਡੇ ਵੱਲੋਂ ਪ੍ਰੇਰਨਾ ਮਿਲੀ ਆ, ਉਹਨਾਂ ਨੇ ਮੈਨੂੰ ਰਸਤੇ ਦੱਸੇ।
ਜੀ। ਜੀ। ਰਸਤੇ ਪਾਤਾ।
ਸਾਹਮਣੇ ਇਹ ਤੁਸੀਂ ਮੈਨੂੰ ਮਿਲਦੇ ਨਹੀਂ ਸੀਗੇ, ਤੁਸੀਂ ਮੇਰੇ ਇੱਕ ਕਲਪਨਾ ਵਿੱਚ ਸੀਗੇ।
ਜੀ।
ਉਹ 'ਚੋਂ ਮੈਂ ਸਿੱਖਿਆ ਤੁਹਾਡੀਆਂ ਲਿਖਤਾਂ ਚੋਂ, ਹੋਰ ਚੀਜ਼ਾਂ, ਤੁਹਾਡੇ ਮੇਲੇ ਦੇਖਦਾ।
ਜੀ।
ਇਹ ਮੈਨੂੰ ਪ੍ਰੈਕਟੀਕਲ ਤੌਰ 'ਤੇ ਸ਼ਾਮ 84 ਇਕੱਠੇ ਹੋ ਗਏ ਔਰ ਇਹਨਾਂ ਨੇ ਤਰੀਕਾ ਦੱਸਿਆ, ਮੈਂ ਇਹਨਾਂ ਦੀ ਨਕਲ ਵੀ ਕਰਦਾ ਰਿਹਾ, ਕਿੱਦਾਂ ਪ੍ਰੈਸ ਨੋਟ ਲਿਖਣੇ ਆ, ਕਿੱਦਾਂ ਫੰਕਸ਼ਨ ਕਰਨਾ, ਕਿਹਨੂੰ ਦੇਣੇ, ਕਿ ਦੇ ਲਾਗੇ ਸਾਨੂੰ ਹੁੰਦਾ ਕਿ ਅਖਬਾਰ 'ਚ ਆਊਗਾ ਕਿੱਦਾਂ, ਇਹ ਲੱਗ ਗਿਆ ਪਤਾ ਕਿ ਲਿਖ ਕੇ ਦੇ ਦਿਓ, ਆ ਜਾਂਦਾ ਹੁੰਦਾ।
ਤੁਹਾਨੂੰ ਸ਼ਾਮ 84 ਤੁਸੀਂ ਇਕੱਠੇ ਹੋ ਗਏ, ਇਕੱਠੇ ਹੋ ਗਏ। ਵਾਹ ਜੀ ਵਾਹ, ਵਧੀਆ ਵਧੀਆ। ਆਊਗਾ ਕਿ ਨਹੀਂ ਆ ਜਾਂਦਾ।
ਇਹ ਵੀ ਲੱਗ ਗਿਆ ਪਤਾ, ਟਾਈਪ ਕਰਾ ਲਓ ਕੋਈ।
ਅੱਛਾ, ਤੁਸੀਂ ਪੁਰੀ ਸਾਹਿਬ ਤੋਂ ਪ੍ਰੇਰਨਾ ਲੈ ਕੇ ਅਖਬਾਰੀ ਦੁਨੀਆ 'ਚ ਵੀ ਆ ਗਏ।
ਹਾਂਜੀ ਹਾਂਜੀ ਹਾਂਜੀ।
ਫਿਰ ਜਿਹੜਾ ਸਾਹਿਤ ਤੇ ਸੱਭਿਆਚਾਰ ਨਾਲ ਜਿਹੜਾ ਨਾਤਾ ਆ, ਤੁਸੀਂ ਸ਼ੁਰੂ ਕਰਾਤਾ ਉੱਥੋਂ ਹੀ, ਸ਼ਾਮ 84 ਤੋਂ ਨਾ ਸਾਹਿਤਿਕ ਪ੍ਰੋਗਰਾਮ ਸ਼ੁਰੂ ਹੋ ਗਏ।
ਹਾਂਜੀ। ਹਾਂਜੀ।
ਤੇ ਫਿਰ ਜਿਹੜੀ ਸੱਭਿਆਚਾਰਕ ਮੇਲਿਆਂ ਦੀ ਗੱਲ ਹੈ, ਤੁਹਾਡੇ ਨਾਂ ਤੇ ਨਜ਼ਾਕਤ ਅਲੀ ਸਲਾਮਤ ਅਲੀ ਸ਼ਾਮ 84 ਦਾ ਸੱਭਿਆਚਾਰਕ ਮੇਲਾ ਪੰਜਾਬੀ ਸੱਭਿਆਚਾਰ ਦੇ ਇਤਿਹਾਸ ਵਿੱਚ ਦਰਜ ਹੈ।
ਹਾਂਜੀ।
ਉਹ ਮੇਲਾ ਜਿਹੜਾ ਆ ਉਹ ਕਿਵੇਂ ਸ਼ੁਰੂ ਹੋ ਗਿਆ, ਕਿਉਂ ਸ਼ੁਰੂ ਹੋ ਗਿਆ?
ਸਭ ਤੋਂ ਪਹਿਲਾਂ ਤਾਂ ਅਸੀਂ ਮੇਰੇ ਕੁਲੀਗ ਸੀ ਵੈਸੇ, ਪੰਜਾਬ ਦੇ ਪ੍ਰਸਿੱਧ ਕਵੀ ਸੀਗੇ ਦਵਿੰਦਰ ਜੋਸ਼, ਉਹਨਾਂ ਦੀ ਅਚਾਨਕ ਮੌਤ ਹੋ ਗਈ।
ਜੀ। ਹਾਂਜੀ।
ਉਹਨਾਂ ਨਾਲ ਮੇਰਾ ਪਿਆਰ ਬਹੁਤ ਸੀਗਾ ਤੇ ਉਹਨਾਂ ਦੀ ਯਾਦ ਵਿੱਚ ਇੱਕ ਅਸੀਂ ਸਾਹਿਤ ਸਭਾ ਬਣਾਈ ਹੋਈ ਸੀਗੀ, ਉਹਨਾਂ ਵੱਲੋਂ ਅਸੀਂ ਇੱਕ ਫੰਕਸ਼ਨ ਕਰਾਇਆ ਜਿਹੜਾ ਕਿ ਬਹੁਤ ਕਾਮਯਾਬ ਹੋਇਆ।
ਜਵਾਨੀ 'ਚ ਹੋ ਗਈ ਸੀ। ਹਾਂਜੀ ਜੀ। ਆਹ ਜੀ, ਕਾਮਯਾਬ ਹੋਇਆ।
ਉਸ ਤੋਂ ਬਾਅਦ ਕਿਸੇ ਨੇ ਗੱਲ ਕੀਤੀ ਕਿ ਤੁਸੀਂ ਸੱਭਿਆਚਾਰ ਮੇਲਾ ਵੀ ਕਰੋ, ਤੇ ਅਸੀਂ ਫਿਰ ਸਾਹਿਤ ਸਭਾ ਵੱਲੋਂ ਇੱਕ ਮੇਲਾ ਆਯੋਜਿਤ ਕੀਤਾ ਤੇ ਤਜਰਬਾ ਹੀ ਸੀਗਾ।
ਅੱਛਾ ਜੀ। ਹੂੰ। ਜੀ।
ਤੇ ਉਹ ਬਾਰਿਸ਼ ਬੂਰਸ਼ ਬੜੀ ਆ ਗਈ, ਸਭ ਕੁਛ ਆ ਗਿਆ, ਖੈਰ ਦੁਪਹਿਰ ਤੋਂ ਬਾਅਦ ਬਾਰਿਸ਼ ਹਟ ਗਈ ਤੇ ਲੋਕ ਕਲਾਕਾਰ ਵੀ ਆਪਾਂ ਦੋ ਚਾਰ ਹੀ ਬੁਲਾਏ ਸੀਗੇ, ਪੰਛੀ, ਸੁਖਵਿੰਦਰ ਪੰਛੀ ਪਹਿਲਾਂ ਬੁਲਾਇਆ ਸੀਗਾ।
ਆਹ ਹਾਂਜੀ। ਜੀ।
ਇੰਨੀ ਦੁਨੀਆ, ਇੰਨੀ ਦੁਨੀਆ ਆ ਗਈ ਕਿ ਅਸੀਂ ਸਾਡੇ ਕੋਲ ਪ੍ਰਬੰਧਕ ਹੋਏ ਨੇ ਜੀ, ਕੋਲਡ ਸਟੋਰ ਵਿੱਚ ਅਸੀਂ ਮੇਲਾ ਕੀਤਾ।
ਜੀ।
ਉੱਥੋਂ ਇੱਕ ਹਿੰਟ ਮਿਲ ਗਿਆ, ਲੋਕਾਂ ਦਾ ਸ਼ੌਕ ਹੈਗਾ।
ਚਾਹੁੰਦੇ ਆ ਲੋਕ।
ਹਾਂ, ਅਸੀਂ ਵੀ ਇੱਕ ਪੰਜਾਬੀ ਕਲਚਰ ਸੁਸਾਇਟੀ ਬਣਾ ਲਈ ਤੇ ਦੂਏ ਸਾਲ ਫਿਰ ਮੇਲਾ ਕੀਤਾ ਤੇ ਫਿਰ ਸੋਚਿਆ ਸੀ ਵੀ ਕਿੱਦਾਂ ਕਰੀਏ।
ਜੀ। ਜੀ।
ਮੈਂ ਕਿਹਾ ਬਰਿੰਦਰ ਮਾਨ ਹੋਣਾ ਕੋਲ ਜਾਂਦੇ ਹਾਂ ਪਹਿਲਾਂ, ਤੇ ਵੀ ਸਾਨੂੰ ਜਾ ਕੇ ਦੱਸ ਦੇਣਗੇ ਤਾਂ, ਤੇ ਤੁਸੀਂ ਸਾਨੂੰ ਤੁਹਾਡੇ ਘਰ ਗਏ ਸੀ।
<laughs> ਜੀ।
ਤੇ
ਮਤਲਬ ਮਾਹਿਲਪੁਰ ਦੇ ਸ਼ੌਂਕੀ ਮੇਲੇ ਨੇ ਤੁਹਾਨੂੰ ਰਾਹ ਦਿਖਾਤਾ ਵੀ ਅੱਗੇ ਮੇਲੇ ਕਿੱਦਾਂ ਲਾਉਣੇ ਆ।
ਉਹਦੀ ਪ੍ਰੇਰਨਾ, ਹਾਂ। ਪਰ ਇਹ ਨਹੀਂ ਪਤਾ ਸੀ ਕਿ ਸ਼ੌਂਕੀ ਮੇਲੇ ਬਰਾਬਰ ਦਾ ਨਹੀਂ, ਮਤਲਬ ਵੀ ਉਹ ਥੋੜ੍ਹਾ ਜਿਹਾ ਉਹਦੀ ਨਕਲ ਨਾਲ ਮਿਲਦਾ ਜੁਲਦਾ ਬਣ ਜਾਊਗਾ।
ਜੀ।
ਇਹ ਮੈਨੂੰ ਖੁਸ਼ੀ ਆ ਵੀ ਥੋੜ੍ਹਾ ਮਿਲਦਾ ਜੁਲਦਾ ਮਿਲਦਾ ਜੁਲਦਾ ਹੋਇਆ।
ਹੋਇਆ ਕੰਮ। ਹੋਇਆ ਕੰਮ।
ਹੁਣ ਇਹ ਮੈਂ ਨਹੀਂ ਕਹਿ ਸਕਦਾ ਉਹ ਤੋਂ ਵੱਡਾ ਹੈ, ਛੋਟਾ ਵੱਡਾ ਮੈਂ ਨਹੀਂ ਕਹਿੰਦਾ।
ਖਾਨਪੁਰੀ ਸਾਹਿਬ, ਵੱਡਾ ਛੋਟਾ ਕੋਈ ਨਹੀਂ ਹੁੰਦਾ, ਗੱਲ ਤੁਹਾਡੀ ਭਾਵਨਾ ਦੀ ਹੁੰਦੀ ਹੈ।
ਹਾਂਜੀ।
ਤੁਸੀਂ ਜਿਹੜੀ ਭਾਵਨਾ ਨੂੰ ਲੈ ਕੇ ਉਹ ਮੇਲਾ ਆਯੋਜਿਤ ਕੀਤਾ, ਉਹ ਕੀ ਸੀ? ਉਹ ਸੀ ਕਲਾ ਨੂੰ ਪ੍ਰਫੁੱਲਤ ਕਰਨਾ।
ਹਾਂਜੀ, ਹਾਂਜੀ।
ਲੋਕਾਂ ਨੂੰ ਮਨੋਰੰਜਨ ਦੇਣਾ। ਠੀਕ। ਤੇ ਕਲਾਕਾਰਾਂ ਨੂੰ ਮੰਚ ਦੇਣਾ। ਤੇ ਇਹਦੇ ਨਾਲ ਦੂਜੇ ਨੰਬਰ ਤੇ ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਵਿਰਸੇ ਦੀ ਕਰ ਰਹੇ ਹਾਂ, ਠੀਕ। ਨਜ਼ਾਕਤ ਅਲੀ ਸਲਾਮਤ ਅਲੀ ਇੱਕ ਘਰਾਣਾ ਆ।
ਘਰਾਣਾ ਆ।
ਸੰਗੀਤ ਦਾ ਉਹ ਘਰਾਣਾ ਜਿਹੜੀ ਪੀੜ੍ਹੀ ਨੂੰ ਭੁੱਲ ਰਹੀ ਸੀ, ਹਾਂਜੀ, ਉਹ ਪੀੜ੍ਹੀ 'ਚ ਤੁਸੀਂ ਮੁੜ ਜੀਵਤ ਕੀਤਾ ਔਰ ਉਹਦੀਆਂ ਗੱਲਾਂ ਤੁਰੀਆਂ, ਉਹਦੇ ਆਰਟੀਕਲ ਲਿਖੇ ਗਏ, ਉਹਨਾਂ ਦੇ ਸੋਵੀਨਰ ਛਪੇ, ਉਹਨਾਂ ਦੀਆਂ ਕਿਤਾਬਾਂ ਛਪੀਆਂ।
ਹਾਂਜੀ।
ਉਹ ਤੁਹਾਡੀ ਉਸ ਮੇਲੇ ਦੀ ਬਦੌਲਤ ਹੋਇਆ।
ਨਹੀਂ, ਦੇਖੋ ਜੀ, ਇਹ ਤੁਹਾਡੀ ਗੱਲ ਵਿੱਚ ਹੀ ਗੱਲ ਹੈ ਕਿ ਉੱਥੇ ਪਾਕਿਸਤਾਨ 'ਚ ਇਹ ਗੱਲ ਪਹੁੰਚ ਗਈ।
ਜੀ।
ਤੇ ਸਲਾਮਤ ਅਲੀ ਖਾਨ ਸਾਹਿਬ ਉਦੋਂ ਜਿੰਦਾ ਸੀਗੇ।
ਜੀ।
ਤੇ ਉਹ ਉਹਨਾਂ ਦੇ ਸਲਾਮਤ ਹੁੰਦੇ ਹੋਇਆਂ, ਉਹਨਾਂ ਜੀਂਦੇ ਜੀ ਹੋਇਆਂ, ਉਹ ਆ ਕੇ ਆਏ ਸਾਡੇ ਕੋਲ।
ਵਾਹ ਜੀ।
ਮੇਲੇ ਤੇ ਨਹੀਂ ਆ ਸਕੇ।
ਜੀ, ਜੀ, ਮਿਲਣ ਆਏ।
ਮਿਲਣ ਆਏ ਤੇ ਉਹ ਹੰਸਰਾਜ ਹੋਣਾਂ ਕੋਲ ਆਏ, ਕਹਿੰਦੇ ਮੈਨੂੰ ਪਤਾ ਨਹੀਂ ਵੀ ਕਿ ਸ਼ਾਮ 84 ਆ, ਭੁੱਲ ਭੁੱਲ ਗਿਆ ਹੈ।
ਭੁੱਲ ਗਿਆ। ਮੈਨੂੰ ਲੈ ਕੇ ਚਲੋ।
ਮੈਨੂੰ ਲੈ ਕੇ ਚਲੋ।
ਜੀ।
ਹੰਸਰਾਜ ਨੇ ਸਾਨੂੰ ਫੋਨ ਕਰ ਦਿੱਤਾ। ਤੇ ਉਹ ਇੱਕ ਜੋ ਵਲਵਲੇ ਹੁੰਦੇ ਆ, ਜੋ ਮਤਲਬ ਜਵਾਨੀ ਹੁੰਦਾ, ਹਾਂਜੀ। ਅਸੀਂ ਬਾਜੇ ਵਾਲੇ ਕਰ ਲਏ।
ਅੱਛਾ।
ਤੇ ਉਹ ਸਲਾਮ ਉਹ ਰਿਸੀਵ ਕੀਤਾ, ਉਹ ਦੁਨੀਆ ਇਕੱਠੀ ਹੋ ਗਈ।
ਪਿੰਡੋਂ ਬਾਹਰ ਉਹਨਾਂ ਨੂੰ ਰਿਸੀਵ ਕੀਤਾ। ਸਾਰਾ ਪਿੰਡ ਇਕੱਠਾ ਹੋ ਗਿਆ।
ਉਹ ਇੱਕ ਜਿੱਦਾਂ
ਮੇਲਾ ਬਣ ਗਿਆ।
ਮੇਲਾ ਬਣ ਗਿਆ।
ਮੇਲਾ ਬਣ ਗਿਆ।
ਉਹ ਉਹਨਾਂ ਦੇ ਘਰ ਤੱਕ, ਉਹਨਾਂ ਘਰ, ਇਹ ਦੇਖਣਾ ਵੀ ਘਰ ਇਹਨਾਂ ਆਪਣੇ ਪਤਾ ਹੀ ਨਹੀਂ ਪਤਾ। ਉਹ ਮੂਹਰੇ ਮੂਹਰੇ, ਅੱਛਾ। ਪਿੱਛੇ ਹੰਸਰਾਜ, ਉਹ ਸਾਰੇ ਬੈਂਡ ਵੱਜਦੇ ਵੱਜਦੇ ਭੰਗੜਾ ਪਾਉਂਦੇ ਗਏ।
ਵਾਹ ਜੀ ਵਾਹ।
ਤੇ ਉੱਥੇ ਜਿਹੜੇ ਲਾਗੇ ਜਾ ਕੇ ਘਰ ਪਹੁੰਚੇ ਨਾ, ਸਲਾਮਤ ਸਾਹਿਬ ਕਹਿੰਦੇ, "ਆਹ ਮੇਰਾ ਘਰ।"
ਆਹ ਮੇਰਾ ਘਰ ਆ, ਵਾਹ, ਵਾਹ, ਵਾਹ।
ਤੇ ਉਹ ਘਰ ਜਿਹੜੇ ਹੋਰ ਰਹਿੰਦੇ ਸੀ, ਉਹਨਾਂ ਨੇ ਸ਼ਗਨ ਵਗੈਰਾ ਕੀਤਾ, ਹੋਰ ਸਭ ਕੁਝ ਕੀਤਾ। ਫਿਰ ਉਹਨਾਂ ਦੀ ਉੱਥੇ ਇੱਕ ਮਜ਼ਾਰ ਆ, ਹਾਂਜੀ। ਇਹ ਬਾਬੇ ਦਾਦਿਆਂ ਦੀ ਆ।
ਜੀ।
ਤੇ ਉੱਥੇ ਫਿਰ ਮੰਨਣ, ਹਾਂਜੀ, ਉੱਥੇ ਹੋਏ।
ਨਤਮਸਤਕ ਹੋਏ। ਜੀ।
ਤੇ ਉਹ ਮਤਲਬ ਉਹ ਬੜੀ ਖੁਸ਼ੀ, ਉਹ ਬੜੀ ਸਾਡੇ ਵਾਸਤੇ ਇੱਕ ਖੁਸ਼ੀ ਹਾਂਜੀ।
ਬਹੁਤ ਵੱਡੀ ਮਾਣ ਵਾਲੀ ਗੱਲ ਆ। ਪਾਕਿਸਤਾਨ ਤੋਂ ਆਉਣਾ, ਹਾਂਜੀ। ਔਰ ਉਹਨਾਂ ਨੂੰ ਜਨਮ ਸਥਾਨ ਦਿਖਾਉਣਾ ਆਪਣਾ, ਹਾਂਜੀ, ਆਪਣੇ ਪਿੰਡ 'ਚ ਗੇੜਾ ਲਵਾਉਣਾ।
ਹਾਂਜੀ।
ਜਿਹੜਾ ਤੁਸੀਂ ਮੇਲਾ ਉਹਨਾਂ ਦੇ ਨਾਂ ਤੇ ਸ਼ੁਰੂ ਕੀਤਾ ਇੱਥੇ ਸ਼ਾਮ 84 ਦੇ ਵਿੱਚ।
ਹਾਂਜੀ।
ਤੇ ਉਸ ਮੇਲੇ ਦੇ ਵਿੱਚ ਜਿਹੜਾ ਵੱਡੇ ਵੱਡੇ ਕਲਾਕਾਰ ਆਏ, ਫਿਲਮ ਸਟਾਰ ਆਏ, ਤੇ ਉਸ ਦਾ ਮੁੱਖ ਮਨੋਰਥ ਤੁਹਾਡਾ ਕੀ ਸੀ?
ਹਾਂਜੀ। ਮੁੱਖ ਇੱਕ ਤਾਂ ਬੰਦੇ, ਸਭ ਤੋਂ ਪਹਿਲਾਂ ਬੰਦਾ ਆਪਣਾ ਨਿੱਜੀ ਸੋਚਦਾ।
ਜੀ।
ਮੇਰੇ ਵਿੱਚ ਜਗਿਆਸਾ ਸੀਗੀ।
ਹਾਂਜੀ।
ਕਲਾਕਾਰਾਂ ਨੂੰ ਦੇਖਣ ਦੀ।
ਅੱਛਾ ਜੀ।
ਰਾਈਟਰਾਂ ਨੂੰ ਦੇਖਣ ਦੀ।
ਜੀ।
ਉਹ ਇਹ ਜਿਹੜੇ ਅਖਬਾਰ ਛਪਦੇ ਆ, ਮੈਂ ਉਹਨਾਂ ਨੂੰ ਦੇਖਾਂ ਕਿੱਦਾਂ ਦੇ ਹੈਗੇ ਆ, ਕਿੱਦਾਂ ਸ਼ਕਲ ਆ।
ਜੀ।
ਹੁਣ ਤੁਹਾਡੀ ਗੱਲ ਲੈ ਲੈਂਦੇ ਆ।
ਹਾਂਜੀ।
ਬਲਜਿੰਦਰ ਮਾਨ ਇੱਕ ਸਰਦਾਰ ਮੇਰੇ ਮਨ 'ਚ ਅਕਸ ਬਣਿਆ ਸੀ।
ਮਨ 'ਚ ਅਕਸ ਬਣਦਾ।
ਇੱਦਾਂ ਮੈਂ ਰੇਡੀਓ 'ਤੇ ਵੀ ਬਣਾਉਂਦਾ ਰਿਹਾ, ਹਰ ਚੀਜ਼ ਦੇ ਆਰਟਿਸਟਾਂ ਦੇ ਮੇਰਾ ਅਕਸ ਬਣਾਇਆ ਸੀ।
ਜੀ।
ਤੇ ਫੌਜਾ ਸਿੰਘ ਕਿੱਦਾਂ ਦਾ, ਉਹ ਕਿੱਦਾਂ ਦਾ ਹੋਊਗਾ, ਇਹ ਮੇਰੀ ਜੀ ਆਪਣੀ ਮਨ ਦੀ ਜਿਹੜੀ ਸੀ ਇੱਛਾ ਸੀ।
ਟੰਡੂ ਰਾਮ ਕਿੱਦਾਂ ਦਾ ਹੋਊਗਾ। ਹਾਂਜੀ।
ਇਹ ਇੱਕ ਇਹ ਕਾਰਨ ਵੀ ਸੀਗਾ, ਪਹਿਲਾਂ ਨਿੱਜੀ ਹੋ ਗਿਆ
ਵੀ ਕਲਾਕਾਰ ਮੇਰੇ ਨੇੜੇ ਆਉਣ।
ਮੈਂ ਸੁਰਿੰਦਰ ਕੌਰ ਨੂੰ, ਪ੍ਰਕਾਸ਼ ਕੌਰ ਨੂੰ ਸੁਣਦਾ ਰਿਹਾ ਸੀ।
ਸੁਣਦੇ ਰਹੇ।
ਪ੍ਰਕਾਸ਼ ਕੌਰ ਤਾਂ ਨਹੀਂ ਸੀਗੀ, ਸੁਰਿੰਦਰ ਕੌਰ ਕਿਤੇ ਮੇਰੇ ਨਾਲ ਗੱਲ ਕਰ ਲਵੇ ਕਿਤੇ।
ਅੱਛਾ ਜੀ।
ਉਹ ਇੱਕ ਸੁਪਨਾ ਪੂਰਾ ਕੀਤਾ।
ਵਾਹ।
ਇਹਦਾ ਇੱਕ ਮਿਸਾਲ ਹੈ ਇੱਕ।
ਹਾਂ, ਠੀਕ ਹੈ।
ਹਾਂਜੀ। ਤੇ ਉਹ ਇਹ ਗੱਲ ਸੀਗੀ, ਇਹ ਮੇਰੀ ਨਿੱਜੀ ਤੌਰ ਤੇ ਹੋ ਗਈ।
ਮੁੱਖ ਗੱਲ ਇਹ ਸੀ।
ਤੇ ਦੂਜੀ ਗੱਲ ਇਹ ਸੀਗੀ ਕਿ ਵੀ ਥੋੜ੍ਹਾ ਜਿਹਾ ਸੱਭਿਆਚਾਰ ਜਿਹੜਾ ਆ, ਸੱਭਿਆਚਾਰ ਦਾ ਫਿਰ ਜਸਵਾਲ ਸਾਹਿਬ ਨਾਲ ਮੁਲਾਕਾਤ ਹੋ ਗਈ, ਉਹਨੇ ਦੱਸਿਆ ਵੀ ਸੱਭਿਆਚਾਰ ਇਕੱਲਾ ਗਾਇਕੀ ਦਾ ਹੀ ਨਹੀਂ ਹੁੰਦਾ।
ਜੀ।
ਸੱਭਿਆਚਾਰ ਦਾ ਹੁੰਦਾ ਆਪਣਾ ਹੋਰ ਚੀਜ਼ਾਂ ਜਿਹੜੀਆਂ ਸਾਡੀਆਂ, ਸਾਡੇ ਸਮੁੱਚਾ ਸੱਭਿਆਚਾਰ, ਸਮਾਜਿਕ ਜੀਵਨ ਹੈਗਾ ਆ, ਸਾਡੀਆਂ ਆਦਤਾਂ, ਸਾਡਾ ਖਾਣਾ, ਸਾਡਾ ਪੀਣਾ, ਸਾਡੀਆਂ ਗੱਲਾਂ, ਸਾਡੀਆਂ ਬਾਤਾਂ, ਇਹ ਸਭ ਸੱਭਿਆਚਾਰ ਵਿੱਚ ਬਹੁਤ ਇਹਦਾ ਇੱਕ ਵਿਸ਼ਾਲ ਵਿਸ਼ਾਲ ਹੈ।
ਸਮੁੱਚਾ ਸਮਾਜਿਕ ਜੀਵਨ ਸਾਡਾ, ਸਾਰਾ ਕੁਝ ਆਉਂਦਾ। ਵਿਸ਼ਾਲ ਆ, ਵਿਸ਼ਾਲ ਆ।
ਤੇ ਉਹ ਥੋੜ੍ਹਾ ਨੰਬਰ 2 ਤੇ ਫਿਰ ਇਹ ਗੱਲ ਵੀ ਦਿਮਾਗ 'ਚ ਆਈ।
ਜੀ।
ਫਿਰ ਤੀਜਾ ਵੀ ਇਹ ਸ਼ਖਸੀਅਤਾਂ ਨਾਲ ਮਿਲਣੇ ਦਾ ਬਹੁਤ ਜ਼ਿਆਦਾ ਸੀ ਵੀ ਅਸੀਂ ਸਨਮਾਨ ਕਰਨ ਲੱਗ ਪਏ ਰੇਡੀਓ ਵਾਲੇ। ਇਹ ਮੇਰਾ ਸੁਪਨਾ ਸੀ ਕਿ ਰੇਡੀਓ ਵਾਲੇ ਹਾਂ, ਉਹ ਲੇਕਿਨ ਨਕਲ ਤੁਹਾਡੀ ਕੀਤੀ ਹੈ, ਨਕਲ ਤੁਹਾਡੀ ਕੀਤੀ ਹੈ।
ਕਲਾਕਾਰਾਂ ਨੂੰ ਸਨਮਾਨਿਤ ਕਰਨਾ। ਬਹੁਤ ਅੱਛਾ। ਦੇਖੋ, ਇਹ ਤੁਸੀਂ ਜਿਹੜੇ ਪੂਰਨੇ ਪਾਏ ਨੇ, ਮੈਂ ਮਹਿਸੂਸ ਕਰਦਾ ਕਿ ਜਿਹੜੇ ਮੇਲੇ ਉਦੋਂ ਕਾਮਯਾਬ ਹੋਏ ਨਾ, ਉਹਦਾ ਮੁੱਖ ਕਾਰਨ ਕੀ ਸੀਗਾ?
ਹਾਂਜੀ। ਹਾਂਜੀ।
ਮੀਡੀਆ ਨਹੀਂ ਸੀ, ਸੋਸ਼ਲ ਮੀਡੀਆ ਨਹੀਂ ਸੀਗਾ।
ਮੀਡੀਆ ਹਾਂਜੀ।
ਤੇ ਇੱਕੋ ਇੱਕ ਦੂਰਦਰਸ਼ਨ ਤੇ ਆਲ ਇੰਡੀਆ ਰੇਡੀਓ ਹੁੰਦਾ ਸੀ।
ਹਾਂਜੀ ਹਾਂਜੀ।
ਤੇ ਉੱਥੇ ਪਹੁੰਚਣਾ ਬਹੁਤ ਔਖਾ ਹੁੰਦਾ ਸੀ।
ਬਹੁਤ ਔਖਾ।
ਤੁਹਾਨੂੰ ਯਾਦ ਹੋਣਾ ਵੀ ਨਵੇਂ ਸਾਲ ਦੇ ਪ੍ਰੋਗਰਾਮ ਦੀ ਅਸੀਂ ਉਡੀਕ ਕਰਦੇ ਹੁੰਦੇ ਸੀ ਵੀ ਕਲਾਕਾਰ ਆਉਣੇ ਆ।
ਬਾਅਦ ਮੈਂ ਕਲਾਕਾਰ
ਤੇ ਹੁਣ ਰੋਜ਼ ਉਹਨੇ ਨਵੇਂ ਸਾਲ ਦੇ ਪ੍ਰੋਗਰਾਮ ਚੱਲਦੇ ਆ, ਕਿੰਨੇ ਚੈਨਲਾਂ ਤੇ ਚੱਲ ਰਹੇ ਆ, ਤੇ ਸਮਾਂ ਨਹੀਂ ਹੈਗਾ ਲੋਕਾਂ ਕੋਲ।
ਕੋਈ ਕਿੰਨੇ ਚੱਲਦੇ ਹਾਂ। ਸਮਾਂ ਹੈ ਨਹੀਂ।
ਤੇ ਹੁਣ ਜਿਹੜਾ ਇਹ ਸਮਾਂ ਗੁਜ਼ਰ ਰਿਹਾ, ਇੱਕ ਤਾਂ ਸਮਾਂ ਇਹ ਸਾਡੇ ਸਾਹਮਣੇ ਆ ਜਿਹੜਾ ਦੇਖ ਰਹੇ ਹਾਂ ਅਸੀਂ।
ਹਾਂਜੀ।
ਇੱਕ ਉਹ ਸਮਾਂ ਸੀਗਾ 20ਵੀਂ ਸਦੀ ਦਾ ਆਖਰੀ ਦਹਾਕਾ।
ਹਾਂ।
ਤੁਹਾਨੂੰ ਉਦੋਂ ਪਤਾ ਹੋਏਗਾ, ਯਾਦ ਹੋਏਗਾ ਕਿ 84 ਦੇ ਵਿੱਚ ਪੰਜਾਬ ਦੇ ਬੜੇ ਹਾਲਾਤ ਮਾੜੇ ਰਹੇ।
ਬਹੁਤ ਮਾੜੇ ਰਹੇ।
ਤੇ ਉਸ ਤੋਂ ਬਾਅਦ ਜਿਹੜੀ ਮੇਲਿਆਂ ਦਾ ਦੌਰ ਸ਼ੁਰੂ ਕੀਤਾ, ਉਹ ਸਰਦਾਰ ਜਗਦੇਵ ਸਿੰਘ ਜੱਸੋਵਾਲ ਨੇ ਸ਼ੁਰੂ ਕੀਤਾ।
ਠੀਕ ਆ।
ਤੇ ਮੈਨੂੰ ਯਾਦ ਆ ਕਿ ਤੁਸੀਂ ਜੱਸੋਵਾਲ ਹੋਣਾਂ ਦੇ ਨਾਲ ਪ੍ਰੋਫੈਸਰ ਮੋਹਨ ਸਿੰਘ ਮੇਲੇ 'ਚ ਵੀ ਰਹੇ ਆ।
ਨਾਲ
ਉੱਥੋਂ ਦੇ ਕਿੱਦਾਂ ਦੇ ਤਜਰਬੇ ਲਏ ਤੁਸੀਂ?
ਉੱਥੋਂ ਤਾਂ ਫਿਰ ਇਹ ਵੱਡਾ ਤਜਰਬਾ ਇਹ ਲਿਆ ਕਿ ਉਹਨਾਂ ਨੇ ਇਹਨੂੰ ਸੱਭਿਆਚਾਰ ਨੂੰ ਨਾ ਇਕੱਲੀ ਗਾਇਕੀ ਤੱਕ ਸੀਮਤ ਨਹੀਂ ਰੱਖਿਆ।
ਜੀ।
ਉਹਨਾਂ ਨੇ ਨੁਮਾਇਸ਼ਾਂ ਲਗਾਉਂਦੇ ਸੀਗੇ।
ਕਿਤਾਬਾਂ ਦੀਆਂ ਨੁਮਾਇਸ਼ਾਂ, ਖੇਤੀ ਦੇ ਸੰਦਾਂ ਦੀਆਂ ਨੁਮਾਇਸ਼ਾਂ,
ਘੋੜਿਆਂ ਦੀਆਂ ਦੌੜਾਂ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਸਾਰੀਆਂ। ਉਹ ਉਹਨਾਂ ਨੂੰ ਇਹ ਪ੍ਰਭਾਵ ਲਿਆ ਸਾਹਿਤਕ ਤੌਰ ਤੇ ਵੀ ਉਹਨਾਂ ਨੇ ਇਸ ਗੱਲ ਨੂੰ ਕਿਤਾਬਾਂ ਦੀਆਂ ਨੁਮਾਇਸ਼ਾਂ ਤੋਂ ਜਦ ਗੱਲ ਕੀਤੀ ਆ, ਉਹ ਮਤਲਬ ਉਹ ਇੱਕ ਅਲੱਗ ਚੀਜ਼ ਲਈ ਆ।
ਹਾਂਜੀ। ਹਾਂਜੀ।
ਫਿਰ ਇਹ ਸਾਡਾ ਹੋਰ ਹੋ ਗਿਆ ਕਿ ਕਲਾਕਾਰ ਉਹ ਕਿਹੜੇ ਲਿਆਉਂਦੇ ਆ, ਪਹਿਲਾਂ ਤੁਹਾਡੇ ਦੇਖ ਲੈਣੇ ਤੇ ਉਸ ਤੋਂ ਬਾਅਦ ਉਹਨਾਂ ਦਾ ਅਕਤੂਬਰ 'ਚ ਦੇਖਣਾ ਵੀ ਇਹ ਕਲਾਕਾਰ ਕਿਹੜੇ ਨੇ। ਫਿਰ ਕਈ ਵਾਰ ਜੱਸਾ ਸਾਹਿਬ ਨੂੰ ਕਹਿਣਾ ਵੀ ਆਹ ਕਲਾਕਾਰ ਸਾਨੂੰ ਦੇ ਦਿਓ।
ਆਹ ਕਲਾਕਾਰ ਸਾਨੂੰ ਦਿਓ,
ਉਹ ਕਈ ਵਾਰ ਪ੍ਰਮੋਟ ਵੀ ਕਰਨ ਦਾ ਸਾਨੂੰ ਸੁਭਾਗ ਹੋਇਆ। ਬਹੁਤ ਸਾਰੇ ਕਲਾਕਾਰ ਅਸੀਂ ਜਿਹੜੇ ਉੱਥੇ ਆਏ, ਅਸੀਂ ਕਿਹਾ ਤੁਸੀਂ ਸਾਡੇ ਚਲੋ।
ਸਾਡੇ ਵੀ ਚਲੋ।
ਉਹਨੇ ਨੌਰੰਗਪੁਰ ਇੱਕ ਮੇਲਾ ਕੀਤਾ ਸੀ।
ਜੀ।
ਸਰਦਾਰ ਗੁਰਨਾਮ ਸਿੰਘ ਜਿਹੜੇ ਮੁੱਖ ਮੰਤਰੀ ਸੀ, ਉਹਨਾਂ ਦੀ ਯਾਦ ਵਿੱਚ।
ਉਹਨਾਂ ਦੀ ਯਾਦ 'ਚ।
ਤੇ ਉੱਥੇ ਕੁਲਵੰਤ ਬਿੱਲਾ ਤੇ ਕੁਲਵੰਤ ਕੌਰ ਉਹ ਦੇਖੇ, ਬਹੁਤ ਅੱਛੇ ਲੱਗੇ।
ਜੀ।
ਉਹ ਫਿਰ ਉਹਨਾਂ ਨੂੰ ਵੀ ਅਸੀਂ ਆਮ ਬੁਲਾਉਂਦੇ ਰਹੇ। ਲੋਕ ਸਾਨੂੰ ਸਾਈਆਂ ਦੇਣ ਲੱਗ ਪਏ ਕਿ ਤੁਸੀਂ ਸਾਨੂੰ ਆਹ ਵਿਆਹ ਸ਼ਾਦੀ ਕਿਸੇ ਹੋਣੀ ਕਿ ਆਹ ਸਾਨੂੰ ਆਰਟਿਸਟ ਬੁਲਾ ਦਿਓ ਜੀ।
ਹਾਂ, ਠੀਕ।
ਮੈਂ ਕਿਹਾ ਤੁਹਾਨੂੰ ਤਾਂ ਬਹੁਤ ਜ਼ਿਆਦਾ ਲੋਕ ਕਹਿੰਦੇ ਹੁੰਦੇ ਸੀ ਅਤੇ ਸਾਨੂੰ ਵੀ ਲੋਕ ਕਹਿ ਇਹ ਵੀ ਥੋੜ੍ਹਾ ਚਾਅ ਜਿਹਾ ਚੜ੍ਹ ਜਾਂਦਾ, ਸਾਨੂੰ ਲੋਕ ਸਾਡੇ ਜ਼ਰੀਏ ਲੋਕ ਚਾਹੁੰਦੇ ਹੈਗੇ ਆ।
ਜੀ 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 ਜੀ। ਚਾਹੁੰਦੇ ਆ, ਚਾਹੁੰਦੇ। ਦੇਖੋ, ਜਿਹੜਾ ਕਲਾ ਨੂੰ ਪਿਆਰਨ, ਸਤਿਕਾਰਨ ਤੇ ਵਿਚਾਰਨ ਵਾਲਾ ਤੁਹਾਡੇ ਵਰਗਾ ਸੱਜਣ ਪੁਰਸ਼ ਆ ਨਾ, ਉਹ ਅਸਲ ਵਿੱਚ ਸਮਾਜ ਦੀ ਬਿਹਤਰੀ ਲਈ ਕੰਮ ਕਰ ਰਿਹਾ।
ਹਾਂਜੀ। ਹਾਂਜੀ ਹਾਂਜੀ।
ਉਹਨੂੰ ਖੁਦ ਵੀ ਨਹੀਂ ਪਤਾ ਹੁੰਦਾ ਵੀ ਮੈਂ ਬਿਹਤਰੀ ਲਈ ਕੰਮ ਕਰ ਰਿਹਾ, ਪਰ ਕੰਮ ਹੋ ਰਿਹਾ ਹੁੰਦਾ।
ਹਾਂਜੀ, ਕੰਮ ਹੋ ਰਿਹਾ।
ਹੋ ਰਿਹਾ ਕਿੱਦਾਂ? ਜਿਹੜੀ ਪਾਏਦਾਰ ਕਲਾ ਆ, ਉੱਚ ਪਾਏ ਦੀ ਕਲਾ ਆ, ਉਹਨੂੰ ਤੁਸੀਂ ਪ੍ਰਫੁੱਲਤ ਕਰ ਰਹੇ ਆ, ਉਹਨੂੰ ਤੁਸੀਂ ਅੱਗੇ ਵਧਾ ਰਹੇ ਆ।
ਹਾਂਜੀ। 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 ਠੀਕ ਹੈ।
ਕਿਉਂਕਿ ਜਿਹੜਾ ਤੁਹਾਡੇ ਕੋਲ ਕਲਾਕਾਰ ਵਧੀਆ ਤੁਹਾਡੇ ਮੇਲੇ 'ਚ ਆਇਆ, ਉਹਨੂੰ ਲੋਕਾਂ ਨੇ ਪਸੰਦ ਕੀਤਾ, ਤੁਸੀਂ ਉਹਨੂੰ ਵਿਆਹ ਦੇ ਬੁਕਿੰਗ ਸ਼ੁਰੂ ਕਰਤੀ ਤੇ ਉਹਦੇ ਨਾਲ ਉਹਨੂੰ ਕਲਾ ਨੂੰ ਪ੍ਰਫੁੱਲਤਾ ਮਿਲੀ ਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮੇਰੇ ਮੁਤਾਬਕ ਇਹ ਆ ਕਿ ਤੁਸੀਂ ਇਹਨਾਂ ਮੇਲਿਆਂ ਦੇ ਵਿੱਚ ਉੱਚ ਪਾਏ ਦੀ ਕਲਾ ਨੂੰ ਪ੍ਰਫੁੱਲਤਾ ਵੀ ਬਖਸ਼ੀ ਆ।
ਹਾਂਜੀ। ਚਲੋ ਵੈਸੇ ਮੁੜ ਮੈਂ ਵਾਰ ਵਾਰ ਫਿਰ ਇਹੀ ਕਹੂੰਗਾ ਕਿ ਇਹ ਸਾਰੀ ਪ੍ਰੇਰਨਾ ਮਿਲਦੀ ਆ ਔਰ ਮੇਰੇ ਜਿਹੜਾ ਸ਼ੌਕ ਹੈ, ਮੇਰੀ ਅੰਦਰਲੀ ਜਿਹੜੀ ਸੀਗੀ ਖਾਹਿਸ਼, ਉਹਨੂੰ ਬਹੁਤ ਵੱਡਾ ਹੁਲਾਰਾ ਇਹਨਾਂ ਮੇਲਿਆਂ ਨੇ ਦਿੱਤਾ ਅਤੇ ਉਹਨਾਂ ਮੈਨੂੰ ਬਹੁਤ ਵੱਡਾ ਸਕੂਨ ਮਿਲਿਆ ਔਰ ਉਹਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਆਈਆਂ, ਉਹ ਮੈਨੂੰ ਮੇਰੇ ਵਾਸਤੇ ਬਹੁਤ ਮਾਣ ਦਾ ਬਾਇਸ ਹੈ ਕਿ ਮੈਂ ਅੱਜ ਤੱਕ ਵੀ ਆਪਣੇ ਬਹੁਤ ਮਾਮੂਲੀ ਸਮਝਦਾ ਹੈਗਾ ਕਿ ਮੇਰੇ ਵਰਗੇ ਇਨਸਾਨ ਦੇ ਜ਼ਿੰਦਗੀ ਵਿੱਚ ਇਹੋ ਜਿਹੀਆਂ ਸ਼ਖਸੀਅਤਾਂ ਆਈਆਂ, ਗੁਰਦਾਸ ਮਾਨ ਵਰਗੇ ਨਾਲ ਗੱਲਬਾਤ ਹੋ ਗਈ, ਮੇਰੇ ਵਾਸਤੇ, ਸਾਡੇ ਵਾਸਤੇ ਬਹੁਤ ਵੱਡੀ ਚੀਜ਼ ਆ।
ਜੀ। ਜੀ। ਮਿਲਿਆ। ਹੂੰ। ਜੀ ਜੀ। ਵੱਡੀ ਗੱਲ ਹੈ, ਇੱਕ ਪਿੰਡ ਦੇ ਵਿੱਚ ਬੈਠ ਕੇ ਐਡਾ ਵੱਡਾ ਕੰਮ ਕਰਨਾ ਔਰ ਐਡੇ ਵੱਡੇ ਲੋਕਾਂ ਨਾਲ ਸੰਪਰਕ ਬਣਾਉਣਾ, ਇਹ ਵੱਡੀ ਗੱਲ ਆ।
ਫਿਰ ਹਾਂਜੀ ਹਾਂ ਹਾਂਜੀ ਹਾਂਜੀ।
ਤੇ ਇਹ ਤੁਹਾਡਾ ਦੇਖੋ ਸਭ ਤੋਂ ਵੱਡਾ ਕੀ ਹੁੰਦਾ, ਸ਼ੌਕ ਤੇ ਜਨੂੰਨ।
ਹਾਂ, ਜਨੂੰਨ ਦੀ ਗੱਲ।
ਜਦੋਂ ਸ਼ੌਕ ਜਨੂੰਨ ਬਣ ਜਾਏ ਫਿਰ ਉਹ ਸੰਪੂਰਨ ਹੁੰਦਾ।
ਹਾਂਜੀ। ਹਾਂਜੀ।
ਤੁਹਾਡਾ ਸ਼ੌਕ ਜਨੂੰਨ ਇੱਦਾਂ ਬਣਿਆ ਵੀ ਤੁਸੀਂ ਰੇਡੀਓ ਟੀਵੀ ਨਾਲ ਦਿਨ ਰਾਤ ਇੱਕ ਕੀਤੀ, ਤੇ ਜਿੱਦਣ ਟੀਵੀ ਦਾ ਉਦਘਾਟਨ ਹੋ ਰਿਹਾ ਸੀ ਤੇ ਤੁਸੀਂ ਉੱਥੇ ਹਾਜ਼ਰ ਸੀਗੇ।
ਹਾਂਜੀ। ਹਾਂਜੀ ਹਾਂਜੀ।
ਉਸ ਦਿਨ ਦੀ ਕਹਾਣੀ ਵੀ ਛੋਟੀ ਜਿਹੀ ਅੱਜ ਦੀ ਪੀੜ੍ਹੀ ਨੂੰ ਸੁਣਾ ਦਿਓ ਤਾਂ ਵਧੀਆ ਲੱਗੇਗਾ।
ਸੋ ਉਹ ਇਹ 14 ਅਪ੍ਰੈਲ 1979 ਦੀ ਗੱਲ ਹੈ ਅਤੇ ਖਬਰਾਂ ਆਉਂਦੀਆਂ ਰਹੀਆਂ ਕਿ ਅਡਵਾਨੀ ਸਾਹਿਬ ਇਹਦਾ ਉਦਘਾਟਨ ਕਰਨ ਆ ਰਹੇ ਆ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਆ ਰਹੇ ਆ।
ਜੀ। ਜੀ।
ਮੈਂ ਕਿਹਾ ਨਾਲੇ ਪ੍ਰਕਾਸ਼ ਸਿੰਘ ਬਾਦਲ ਹੁਣ ਦੇਖ ਲਾਂਗੇ, ਨਾਲੇ ਅਡਵਾਨੀ ਸਾਹਿਬ ਨੂੰ ਦੇਖ ਆਵਾਂਗੇ।
ਜੀ।
ਅਤੇ ਸਾਈਕਲ 'ਤੇ ਭੋਗਪੁਰ ਤੱਕ, ਭੋਗਪੁਰ 'ਤੇ ਫਿਰ ਮੈਂ ਬੱਸ 'ਤੇ ਸਾਈਕਲ ਚਾੜ੍ਹਨਾ ਸਿੱਖ ਲਿਆ ਸੀ,
ਅੱਛਾ ਜੀ। ਅੱਛਾ ਜੀ, ਉੱਥੋਂ ਤੁਸੀਂ ਬੱਸ ਤੇ ਚੜ੍ਹ ਲਿਆ ਸਾਈਕਲ?
ਤਾਂ ਬੱਸ ਚੜ੍ਹ ਲਿਆ।
ਵਾਹ ਜੀ ਵਾਹ, ਕੁਲੀ ਦੀ ਲੋੜ ਨਹੀਂ ਪਈ।
ਨਹੀਂ, ਫਿਰ ਜਾਣਾ ਦੁਬਾਰਾ ਕਰਦੀ ਕਰਨੀ ਤਾਂ ਫਿਰ ਥੋੜ੍ਹਾ ਜਿਹਾ ਸਾਈਕਲ ਚਾਹੀਦਾ, ਸਕੂਟਰ ਜਾਂ ਉਹ ਜ਼ਮਾਨਾ ਨਹੀਂ ਸੀ, ਨਾ ਤਾਂ ਹਿੰਮਤ ਸੀ ਲੈਣ ਦੀ।
ਸਾਈਕਲ ਚਾਹੀਦਾ ਚਾਹੀਦਾ। ਜੀ ਜੀ।
ਫਿਰ ਉੱਥੇ ਅੱਗੇ ਲੈ ਗਿਆ, ਅੱਗੇ ਗਿਆ ਤਾਂ ਹਾਂਜੀ, ਦੂਰ ਰਸਤੇ ਉੱਥੇ ਖੜ੍ਹਾ ਕਰਤਾ।
ਅੱਛਾ, ਉੱਥੋਂ ਲਾ ਲਿਆ ਜਲੰਧਰ ਅੱਡੇ ਤੇ। ਅੱਛਾ, ਉੱਥੋਂ ਸਾਈਕਲ ਤੇ ਫਿਰ ਦੂਰਦਰਸ਼ਨ ਕੇਂਦਰ। ਅੱਛਾ,
ਇਹ ਆ ਵੀ ਚੋਰੀ ਚਾਰੀ ਕਿਸੇ ਨੇ ਕੀ ਕਰਨਾ, ਮੈਂ ਉੱਥੇ ਖੜ੍ਹਾ ਕਰਤਾ, ਮੈਂ ਦੇਖੀ ਜਾਵੇ ਕੋਈ ਗੱਲ ਨਹੀਂ, ਬਾਹਰ ਹੀ ਖੜ੍ਹਾ ਕਰਤਾ ਬਸ।
ਬਾਹਰੇ ਮਧਰੇ।
ਅਤੇ ਅੰਦਰ ਜਦੋਂ ਮੈਂ ਦੇਖਿਆ ਕਿ ਉਹ ਕਹਿੰਦੇ ਪਾਸ ਸਾਰਿਆਂ ਦੇਖਣ, ਮੈਂ ਫਿਰ ਬੈਕ ਹੋ ਗਿਆ।
ਵਾਹ ਜੀ ਵਾਹ। ਆ ਤੁਹਾਡੇ ਕੋਲ ਪਾਸ ਹੀ ਹੈ ਨਹੀਂ,
ਫਿਰ ਮੈਨੂੰ ਇਹਨਾਂ ਕਿ ਥੋੜ੍ਹੀ ਭਿਣਕ ਪਈ ਕਿ ਦੋ ਬੰਦੇ ਜਾ ਸਕਦੇ ਇੱਕ ਪਾਸ, ਇੱਕ ਬੰਦਾ ਇਕੱਲਾ ਸੀਗਾ, ਉਹ ਮੈਂ ਨਾਲ ਨਾਲ ਰਲ ਗਿਆ।
ਇੱਕ ਪਾਸ ਤੇ ਦੋ ਬੰਦੇ ਜਾਂਦੇ। ਅੱਛਾ, ਤੁਸੀਂ ਉਹਦੇ ਨਾਲ ਰਲ ਗਏ।
ਉਹ ਕਹਿੰਦਾ ਮੈਨੂੰ ਇਸ਼ਾਰਾ ਕੀਤਾ ਕਿ ਤੁਹਾਡਾ ਪਾਸ ਦੋ ਆ।
ਅਗੇ ਦੋ।
ਤੇ ਬਸ ਮੈਂ ਉੱਥੇ ਦੇਖਿਆ, ਅਰੇਂਜਮੈਂਟ ਉਹਨੇ ਕੀਤਾ ਸੀਗਾ ਬਹੁਤ ਵੱਡਾ।
ਐਂਟਰੀ ਮਿਲ ਗਈ। ਅੱਛਾ ਜੀ।
ਉਹ ਅਰੇਂਜਮੈਂਟ ਲਾਇਆ ਸੀ ਹਰਬੰਸ ਸਿੰਘ ਖੁਰਾਨਾ ਸੀ, ਪ੍ਰਕਾਸ਼ ਢਿੱਲੋਂ ਸੀਗੇ, ਰੇਡੀਓ ਵਾਲੇ।
ਰੇਡੀਓ ਵਾਲੇ ਬੰਦੇ ਆਏ ਸੀ।
ਉਹ ਮੈਂ ਇੱਕ ਤੇ ਇੱਕ ਉਹਨਾਂ ਦੇ ਦਰਸ਼ਨ ਹੋ ਗਏ।
ਜੀ।
ਤੇ ਫਿਰ ਦਰਸ਼ਨ ਉਹਨਾਂ ਦੇ ਹੋਏ। ਹਰਭਜਨ ਸਿੰਘ ਰਤਨ ਨੂੰ ਦਾ ਨਾਂ ਸੁਣਿਆ ਸੀਗਾ, ਉਹ ਦੇਖੇ, ਉਹ ਦੂਰਦਰਸ਼ਨ 'ਚ ਆ ਚੁੱਕੇ ਸੀਗੇ। ਤੇ ਫਿਰ ਗਾਇਕਾਂ ਵਿੱਚੋਂ ਲਾਲ ਚੰਦ ਯਮਲਾ ਜੱਟ।
ਵਾਹ ਜੀ ਵਾਹ।
ਤੇ ਜਗਤ ਸਿੰਘ ਜੱਗਾ।
ਜੀ।
ਗੁਰਮੀਤ ਬਾਵਾ।
ਜੀ।
ਤੇ ਉਹ ਦੂਸਰਾ ਚੰਚਲ ਸਾਹਿਬ।
ਵਾਹ ਜੀ ਵਾਹ।
ਤੇ ਸੁਧਾ ਚੋਪੜਾ।
ਐਕਟਰੈਸ।
ਅਨਾਉਂਸਰ ਸੀ, ਹਾਂਜੀ।
ਜੀ ਜੀ।
ਤੇ ਉਹ ਮੈਂ ਇਤਫਾਕ ਹੋਇਆ ਤੇ ਯਮਲਾ ਜੱਟ ਹੋਣਾਂ ਨਾਲ ਬਾਅਦ ਚ ਮੈਂ ਦੋ ਗੱਲਾਂ ਵੀ ਕਰ ਲਈਆਂ।
ਫਿਰ ਤਾਂ ਮੁਲਾਕਾਤਾਂ ਦਾ ਦੌਰ ਸ਼ੁਰੂ ਹੋ ਗਿਆ ਇਹ ਤੋਂ ਬਾਅਦ, ਜਦੋਂ ਤੁਸੀਂ, ਇਹ ਤੁਹਾਡਾ ਸ਼ੌਕ ਸੀ ਕਿ
ਦੇਖੋ, ਮੈਂ ਜ਼ਿਹਨੀ ਤੌਰ ਤੇ ਬਹੁਤ ਨੀਵਾਂ ਸੀਗਾ। ਮੈਂ ਕੀ ਹੈਗਾ?
ਨਹੀਂ, ਇੱਕ ਦੇਖੋ, ਨੀਵਾਂ ਉੱਚਾ ਕੋਈ ਨਹੀਂ ਹੈਗਾ।
ਨਹੀਂ, ਉਹ ਮੇਰੀ
ਸਭ ਤੋਂ ਵੱਡੀ ਗੱਲ ਇਨਸਾਨੀਅਤ ਦੀ ਆ, ਕਲਾ ਦੇ ਪ੍ਰੇਮ ਦੀ ਆ।
ਹਾਂ,
ਹਾਂਜੀ। ਜਿਹਦੇ ਅੰਦਰ ਕਲਾ ਹੈ ਨਾ, ਹਾਂਜੀ, ਉਹ ਕਲਾਕਾਰ ਵਾ, ਹਾਂਜੀ, ਉਹ ਸਾਹਿਤਕਾਰ ਆ, ਹਾਂਜੀ, ਉਹ ਚਿੱਤਰਕਾਰ ਆ, ਹਾਂਜੀ, ਉਹ ਸਭ ਕੁਝ ਹੈ। ਹਾਂਜੀ। ਜਿਸ ਮਨੁੱਖ ਅੰਦਰ ਕਲਾ ਨਹੀਂ, ਉਹ ਚ ਮਨੁੱਖਤਾ ਹੀ ਹੈ ਨਹੀਂ। ਸੋ ਤੁਸੀਂ ਇੱਕ ਮਨੁੱਖ ਹੋ ਕੇ ਕਲਾ ਦੇ ਪ੍ਰੇਮੀਆਂ ਨੂੰ, ਕਲਾਕਾਰਾਂ ਨੂੰ ਦੇਖਣ ਲਈ ਗਏ, ਜਦ ਕਿ ਤੁਹਾਡੇ ਕੋਲ ਕੋਈ ਟਿਕਟ ਨਹੀਂ ਸੀ, ਔਰ ਤੁਹਾਨੂੰ ਪ੍ਰਮਾਤਮਾ ਨੇ ਮੌਕਾ ਬਖਸ਼ਿਆ। ਔਰ ਇਸ ਮੌਕੇ ਦੇ ਵਿੱਚੋਂ ਮੈਨੂੰ ਇਹ ਵੀ ਯਾਦ ਆ ਕਿ ਬਹੁਤ ਸਾਰੇ ਸੀਰੀਅਲ, ਹਾਂਜੀ, ਬਹੁਤ ਸਾਰੇ ਪ੍ਰੋਗਰਾਮ ਰੇਡੀਓ ਟੀਵੀ ਦੇ ਤੁਸੀਂ ਘਰ ਕਰਵਾਉਂਦੇ ਰਹੇ ਰਿਕਾਰਡ।
ਹਾਂਜੀ।
ਉਹਨਾਂ ਬਾਰੇ ਵੀ ਦੱਸ ਦਿਓ ਸਾਨੂੰ।
ਉਹ ਇਸ ਤਰ੍ਹਾਂ ਸੀ ਕਿ ਮਤਲਬ ਮੁੜ ਕੇ ਗੱਲ ਉੱਥੇ ਆ ਜਾਂਦੀ ਆ ਜੀ ਕਿ ਸਾਡੇ ਘਰ ਆਉਣਗੇ ਕਲਾਕਾਰ। ਵਿਛੋੜਾ ਨਾਟਕ ਕੀਤਾ।
ਅੱਛਾ ਜੀ।
ਘੁੱਗੀ।
ਗੁਰਪ੍ਰੀਤ ਘੁੱਗੀ ਹੋਣੀ ਆਏ।
ਹਰਭਜਨ ਜੱਬਲ ਤੇ ਮੈਣੀ ਸਾਹਿਬ।
ਵਾਹ ਜੀ ਵਾਹ।
ਤੇ ਉਹ ਜ਼ਮਾਨਾ ਸੀ, ਕਾਫੀ ਦਿਨ ਲੱਗਦੇ ਸੀਗੇ।
ਚਿੱਠੀਆਂ ਦਾ ਜ਼ਮਾਨਾ ਸੀ।
ਹਾਂ, ਤੇ 3-4 ਦਿਨ ਸਾਡੇ ਘਰ ਰਹੇ।
ਅੱਛਾ ਜੀ।
ਤੇ ਬਸ ਸਾਡਾ ਉਹ ਚਾਅ ਪੂਰਾ ਹੋ ਗਿਆ। ਤੇ ਇੱਕ ਦੋ ਜਗ੍ਹਾ ਲਾਵਾਂ ਦੇ ਸੀਨ ਕੀਤੇ, ਵਿਆਹ ਵਾਲਾ ਮਾਹੌਲ ਬਣ ਗਿਆ ਉੱਥੇ।
ਵਾਹ ਵਾਹ, ਪਿੰਡ 'ਚ ਵਿਆਹ ਬਣ ਗਿਆ।
ਵਿਆਹ ਬਣ ਗਿਆ, ਸਾਨੂੰ ਭੁੱਲ ਹੀ ਗਿਆ ਕਿ ਨਾਟਕ ਹੋ ਰਿਹਾ, ਕੀ ਹਾਂਜੀ, ਫਿਰ ਇੱਕ ਹਰਭਜਨ ਮਾਨ ਦਾ ਬਾਬੇ ਬਿਸ਼ਨੇ ਦੀ ਬੈਠਕ ਗਾਣਾ, ਬਹੁਤ ਮਸ਼ਹੂਰ ਗਾਣਾ।
ਨਾਟਕ ਹੋ ਰਿਹਾ, ਅਸਲ ਜੀਵਨ ਬਣ ਗਿਆ। ਗਾਣਾ ਮਸ਼ਹੂਰ ਹੋਇਆ ਸੀ, ਹਾਂਜੀ।
ਹਾਂ, ਉਹ ਸਾਡੇ ਘਰ ਸਾਡੇ ਘਰ ਉੱਥੇ ਹੋਇਆ।
ਘਰ ਰਿਕਾਰਡ ਹੋਇਆ। ਵਾਹ ਜੀ ਵਾਹ।
ਤੇ ਇੱਦਾਂ ਦੀਆਂ ਚੀਜ਼ਾਂ, ਨਾਟਕ ਇੱਕ ਹਿੱਸਾ ਆਪਣਾ ਆਪਣਾ, ਉਹ ਮੈਂ ਪ੍ਰੋਡਕਸ਼ਨ ਮੈਨੇਜਰ ਰਿਹਾ ਨਾਟਕਾਂ ਦਾ।
ਵਾਹ ਜੀ ਵਾਹ।
ਤੇ ਉਹ ਸਾਰੇ ਜਿੰਦੇ ਸੀ ਨਾ ਸ਼ੌਕ ਜਿਹੜੇ ਆ।
ਮਤਲਬ ਤੁਸੀਂ ਆਪਣੇ ਸ਼ੌਕ ਪੂਰੇ ਕਰਨ ਲਈ ਸਾਈਕਲ ਚਲਾਇਆ, ਹਾਂਜੀ, 40-50 ਕਿਲੋਮੀਟਰ, ਹਾਂਜੀ, ਔਰ ਸਾਈਕਲ ਚੱਕ ਕੇ ਮੋਢਿਆਂ ਤੇ ਬੱਸ ਤੇ ਚੜ੍ਹਾਇਆ, ਹਾਂਜੀ, ਹਾਂਜੀ। ਔਰ ਫਿਰ ਉਹਨੂੰ ਲਾਹਿਆ ਤੇ ਫਿਰ ਸਾਈਕਲ ਤੇ ਜਲੰਧਰ ਦੀ ਯਾਤਰਾ ਕੀਤੀ। ਹਾਂਜੀ। ਤੇ ਉਸ ਯਾਤਰਾ ਦੇ ਵਿੱਚੋਂ ਇੱਕ ਸਫ਼ਰ ਬਣਿਆ ਜਿਹੜਾ ਰੇਡੀਓ ਦਾ ਅੱਧੀ ਸਦੀ ਦਾ ਸਫ਼ਰ ਸੀਗਾ।
ਹਾਂ,
ਉਸ ਅੱਧੀ ਦੇ ਸਫ਼ਰ ਨੂੰ ਤੁਸੀਂ ਕਿਵੇਂ ਸਮੇਟਿਆ, ਕਿਵੇਂ ਸੰਭਾਲਿਆ?
ਉਹ ਫਿਰ ਇੱਕ ਰਸਾਲੇ ਰੂਪ ਵਿੱਚ।
ਅੱਛਾ ਜੀ।
ਉਹ ਐਕਚੁਅਲੀ ਉਹ ਅੱਧੀ ਸਦੀ ਦਾ ਸਫ਼ਰ ਹੈਗਾ, ਦਿਹਾਤੀ ਪ੍ਰੋਗਰਾਮ ਬਹੁਤ ਮਸ਼ਹੂਰ ਸੀ ਰੇਡੀਓ।
ਠੰਡੂ ਰਾਮ ਵਾਲਾ।
ਹਾਂਜੀ।
ਜੀ।
ਉਹ ਫਿਰ ਅਸੀਂ ਕਿਹਾ ਵੀ ਇੱਕ ਆਪਾਂ ਮੈਗਜ਼ੀਨ ਤਾਂ ਕੱਢੀ ਦਾ, ਹਾਂਜੀ, ਕਿਉਂ ਨਾ ਆਪਾਂ ਇਹ 'ਤੇ ਕੱਢ ਦਿੰਦੇ ਹਾਂ।
ਜੀ।
ਫਿਰ ਲੈਟਰ ਲਿਖ ਕੇ ਹਰਭਜਨ ਹਰਬੰਸ ਸਿੰਘ ਖੁਰਾਨਾ ਆ, ਹਰਭਜਨ ਬਟਾਲਵੀ ਆ, ਉਹਨਾਂ ਕੋਲ ਆਰਟੀਕਲ ਮੰਗਾਏ।
ਜੀ।
ਕੁਛ ਜਿਹੜਾ ਆਪਣਾ ਅੰਦਰ ਗੁਬਾਰ ਸੀਗਾ ਸਾਰਾ ਉਹ ਕੱਢਿਆ ਕਿ ਕਿਸੇ ਨਾਂ ਦੇ ਪਾਤਾ, ਕਿਸੇ ਨਾਂ ਪਾਤਾ, ਉਹ ਚੰਗਾ ਨਹੀਂ ਲੱਗਦਾ ਖਾਨਪੁਰੀ ਖਾਨਪੁਰੀ ਲਿਖੇ ਹੋਣ, ਵਾਰੀ ਵਾਰੀ ਆਇਆ।
ਉਹ ਕੱਢਿਆ ਸਾਰਾ। ਜੀ ਜੀ। ਸਾਰੇ ਵਾਰੀ ਵਾਰੀ ਆਈ ਜਾਵੇ। ਹਾਂ
ਤੇ ਵੱਡੀ ਗੱਲ ਮੈਨੂੰ ਸੀ ਕਿ ਮੈਂ ਬਲਜਿੰਦਰ ਮਾਨ ਵੀ ਸਾਡੇ ਰਸਾਲੇ 'ਚ ਆ ਗਏ ਨੇ ਕਿਤੇ, ਤੇ ਉਹ ਮੈਂ ਕਿਹਾ ਉਹ ਵੱਡੀ ਗੱਲ ਹੋਏਗੀ।
ਜੀ,
ਤੇ ਮੈਨੂੰ ਇਹ ਖੁਸ਼ੀ ਹਾਸਲ ਕੀਤੀ ਹੈ, ਤੁਸੀਂ ਵੀ ਮੈਨੂੰ ਹੁਣ ਸ਼ਾਮਲ ਹੋ ਗਏ।
ਉਹ 'ਚ ਸ਼ਾਮਲ ਹੋ ਗਏ। ਇਹ ਦੇਖੋ, ਜਿਹੜਾ ਕਲਾ ਦਾ ਪ੍ਰੇਮ ਹੁੰਦਾ ਨਾ, ਉਹ ਖਿੱਚ ਲਿਆਉਂਦਾ ਤੁਹਾਨੂੰ ਸਾਨੂੰ।
ਹਾਂਜੀ। ਹਾਂਜੀ।
ਅਸਲ ਵਿੱਚ ਕਲਾ ਦੀ ਜਿਹੜੀ ਲੜੀ ਆ, ਕਲਾ ਦੀ ਜਿਹੜੀ ਵੇਵਸ ਹੈਗੀਆਂ, ਤਰੰਗਾਂ, ਉਹ ਜੋੜੀ ਰੱਖਦੀਆਂ, ਚਾਹੇ ਕਿਤੇ ਬੈਠੇ ਹੋਈਏ, ਚਾਹੇ ਐਦਾਂ ਰੂਬਰੂ ਹੋ ਕੇ ਨਾ ਮਿਲੀਏ, ਪਰ ਕਲਾ ਸਾਨੂੰ ਜੋੜ ਕੇ ਰੱਖਦੀ ਆ।
ਹਾਂਜੀ। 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 ਹਾਂਜੀ।
ਤੇ ਜਿਹੜੀ ਇੱਕ ਗੱਲ ਇਹ ਤਾਂ ਸਾਡੇ ਘਰ ਦੀ ਹੋ ਗਈ ਵੀ ਘਰ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ ਰਿਕਾਰਡ ਹੋਏ।
ਹਾਂਜੀ।
ਉਹ ਤੋਂ ਬਾਅਦ ਤੁਸੀਂ ਦੂਰਦਰਸ਼ਨ ਤੇ ਵੀ ਜਾ ਕੇ ਬੜੇ ਪ੍ਰੋਗਰਾਮ ਕੀਤੇ ਨੇ।
ਹਾਂਜੀ।
ਤੇ ਤੁਹਾਡੇ ਜਿਹੜੇ ਦੂਰਦਰਸ਼ਨ ਨਾਲ ਸੰਬੰਧ ਰਹੇ, ਜਿੱਦਾਂ ਆਪਾਂ ਬਹੁਤ ਪੁਰਾਣੇ ਜ਼ਮਾਨੇ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਮੈਂ ਟੀਵੀ ਤੇ ਮੰਡੀਆਂ ਦੇ ਭਾਅ ਪੜ੍ਹਦਾ ਹੁੰਦਾ ਸੀ।
ਹਾਂਜੀ। ਮੰਡੀਆਂ। ਹਾਂਜੀ ਹਾਂਜੀ ਹਾਂਜੀ।
ਉਹ ਅੱਜ ਤਾਂ ਪਾਉਂਦੇ ਨਹੀਂ ਅੱਜ ਕੱਲ੍ਹ, ਉਹ ਇਹ 20ਵੀਂ ਸਦੀ ਦੀ ਗੱਲ ਆਏ।
ਹਾਂਜੀ। ਠੀਕ ਹੈ ਜੀ।
ਤੇ ਤੁਸੀਂ ਉਹਨਾਂ ਦੇ ਅਨੁਭਵ ਕਿੱਦਾਂ ਦੇ ਰੱਖੇ ਉੱਥੇ?
ਪਹਿਲਾਂ ਤਾਂ ਮੈਂ ਇਸ ਤਰ੍ਹਾਂ ਵੀ ਉੱਦਾਂ ਹੀ ਚੱਲ ਜਾਣਾ ਵੈਸੇ, ਗੱਲ ਐਵੇਂ ਫਿਰਾ ਤੋਰਾ ਮਾਰਨ।
ਗੇੜਾ ਮਾਰਨ।
ਇੱਕ ਵੈਸੇ ਥੋੜ੍ਹੀ ਪਹਿਲਾਂ ਵਾਕਫੀ ਲੋੜ ਪਈ ਇਸ ਗੱਲ ਦੀ, ਤੇ ਇੱਕ ਰੂਪਾ ਮਿੱਠਾਪੁਰੀ ਆਇਆ ਤੇ ਉਹ ਨਾਲ ਮੁਲਾਕਾਤ ਹੋ ਗਈ।
ਜੀ। ਰੂਪ ਲਾਲ ਮਹੇ।
ਉਹ ਮਹੇ ਮਹੇ ਮਹੇ। ਤੇ ਕਿਉਂਕਿ ਦੂਰਦਰਸ਼ਨ ਦੇ ਅੰਦਰ ਐਂਟਰ ਕਰਨਾ ਬੜਾ ਔਖਾ, ਤੇ ਮੈਂ ਕਹਿੰਦਾ ਜੀ ਮੈਂ ਉਹਨਾਂ ਨੂੰ ਮਿਲਣਾ ਆ।
ਔਖਾ ਆ। ਮਿਲਣ ਆਇਆ ਮੈਂ।
ਮੈਂ ਕਿਹਾ ਅੰਦਰ ਐਂਟਰੀ ਹੋ ਜਾਏ, ਫਿਰ ਗੱਲ ਹੋਈ।
ਫਿਰ ਮਿਲਣਾ ਸਾਰਿਆਂ ਨੂੰ।
ਫਿਰ ਮੇਰੇ ਮਨ 'ਚ ਇੱਕ ਹੋਰ ਗੱਲ ਆਈ ਕਿ ਵੀ ਕਿਉਂ ਨਾ ਆਪਾਂ ਅਨਾਉਂਸਰ ਜਿਹੜੇ ਨੇ, ਇੱਕ ਨਿਊਜ਼ ਰੀਡਰ ਹੈ, ਇਹਨਾਂ ਦੇ ਇੱਕ ਲੜੀਵਾਰ ਸ਼ੁਰੂ ਕੀਤਾ ਜਾਵੇ।
ਜੀ। ਅੱਛਾ।
ਇਹ ਵੀ ਤੁਹਾਡੇ ਤੋਂ ਮੈਂ ਕਾਪੀ ਕੀਤੀ, ਤੁਸੀਂ ਇੱਕ ਸ਼ੁਰੂ ਕੀਤਾ ਸੀ ਅਖਬਾਰ।
ਹੁਨਰਮੰਦ ਜਵਾਨੀ ਆ ਕਾਲਮ ਸੀਗਾ।
ਹਾਂ, ਹਾਂਜੀ ਹਾਂਜੀ। ਉਹ ਮੈਂ ਉਹ ਇੰਟਰਵਿਊ ਮੈਂ ਲਈ ਜੀ, ਰਮਨ ਕੁਮਾਰ ਦੀ ਲਈ ਇੰਟਰਵਿਊ ਕੋਸ਼ਿਸ਼ ਕੀਤੀ ਕਿ ਅਜੀਤ ਛਪੇ। ਅਜੀਤ ਦਾ ਉਦੋਂ ਮੇਰੀ ਇੰਨੀ ਹੈਸੀਅਤ ਨਹੀਂ ਸੀਗੀ, ਤੇ ਨਵੇਂ ਜ਼ਮਾਨੇ 'ਚ ਹੋ ਗਿਆ।
ਗੱਲਬਾਤ ਨਹੀਂ ਸੀ। ਜੀ ਜੀ। ਇਹ ਨਵੇਂ ਜ਼ਮਾਨੇ ਛਪਿਆ। ਜੀ ਜੀ
ਫਿਰ ਉਹ ਨਵਾਂ ਜ਼ਮਾਨਾ ਮੇਰਾ ਪਲੇਟਫਾਰਮ ਬਣ ਗਿਆ।
ਜੀ।
ਉਸ ਕੌਣ ਹੈ, ਮੈਂ ਪੱਤਰ ਪਲੇਅਰ ਕਰ ਤੇ ਮੈਂ ਇੰਟਰਵਿਊ ਲੈਣ ਆਇਆ ਜੀ, ਤੁਹਾਡੀ ਇੰਟਰਵਿਊ ਲੈਣੀ, ਤੁਹਾਡੀ ਇੰਟਰਵਿਊ ਲੈਣੀ ਹੈ।
ਹਾਂ, ਠੀਕ।
ਉਹ ਥੋੜ੍ਹੀ ਇੱਦਾਂ ਹੀ ਹੋਵੇ, ਮੇਰੀ ਪਛਾਣ ਬਣ ਗਈ।
ਰਾਹ ਖੁੱਲਦਾ ਗਿਆ।
ਹਾਂ, ਤੇ ਉਹ ਵੀ ਉਹਨਾਂ ਨੇ ਵੀ ਮੈਨੂੰ ਸਮਝਿਆ ਵੀ ਕੋਈ ਹੈਗਾ ਹੈ ਵੀ ਮੈਂ ਵੀ ਸਮਝ, ਮੈਂ ਕਿਹਾ ਗੱਲ ਤਾਂ ਬਣ ਗਈ ਆ।
ਜੀ। ਗੱਲ ਬਣ ਗਈ ਹੁਣ।
ਹਾਂਜੀ।
ਕਲਾ ਦੇ ਨਾਲ ਨਾਲ ਆਪਾਂ ਹੁਣ ਪਰਿਵਾਰ ਦੀ ਗੱਲ ਕਰੀਏ।
ਹਾਂਜੀ।
ਜਿਹੜੇ ਇਹ ਕੰਮ ਨੇ, ਇਹ ਸਮਾਜਿਕ ਕੰਮ ਨੇ, ਸਮਾਜ ਦੀ ਬਿਹਤਰੀ ਦੇ ਕੰਮ ਨੇ, ਸਿੱਖਿਆ ਦੇ ਕੰਮ ਨੇ, ਸੁਧਾਰ ਦੇ ਕੰਮ ਨੇ।
ਹਾਂਜੀ। ਹਾਂਜੀ।
ਜੇਕਰ ਅਸੀਂ ਇਸ ਨੂੰ ਸਮਾਂ ਨਾ ਦਈਏ ਤੇ ਸਮਾਂ ਤੇ ਸਾਧਨ ਜਿਹੜੇ ਆ ਨਾ, ਉਹ ਲੱਗਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਇਹ ਦੋਏ ਚੀਜ਼ਾਂ ਮੈਨੇਜ ਕਿੱਦਾਂ ਕੀਤੀਆਂ?
ਗੱਲ ਹੈ ਵੀ ਘਰ ਵਾਲੀ ਦਾ ਮੈਨੂੰ ਬਹੁਤ ਸਹਿਯੋਗ ਜ਼ਿਆਦਾ ਰਿਹਾ।
ਸਹਿਯੋਗ। ਜੀ
ਐਕਚੁਅਲੀ ਉਹ ਜੋ ਮੈਂ ਬਾਹਰ ਤੌਰ 'ਤੇ ਵਾਕਫੀ ਬਣਾਈ, ਜੇ ਮੈਂ ਕਹਤਾ ਵੀ ਅਸ਼ੋਕ ਪੁਰੀ ਮੇਰੇ ਦੋਸਤ ਆ, ਮੈਂ ਉਹਨਾਂ ਕੋਲ ਆਹ ਸਿੱਖਦਾ, ਜਾਂ ਬਲਜਿੰਦਰ ਮਾਨ ਹੁਣ ਇੱਦਾਂ ਆ, ਉਹ ਉਹ ਉਹਨਾਂ ਪ੍ਰਤੀ ਓਨਾ ਹੀ ਪਿਆਰ ਕਰਦੀ ਸੀ।
ਜੀ। ਆਹ ਆਹ। ਜੀ। ਸ਼ਰਧਾ ਸਤਿਕਾਰ ਓਨਾ ਹੀ ਸੀ।
ਉਹ ਉਹਨਾਂ ਨੂੰ ਮੇਰੇ ਤੋਂ ਜ਼ਿਆਦਾ ਕੀ ਗੱਲਾਂ ਪਤਾ ਸੀ। ਜੀ। ਕਹਿੰਦੇ ਅਸ਼ੋਕ ਭਰਾ ਉਹਨਾਂ ਦੇ ਲਾਗਿਓਂ ਆ।
ਲਾਗਿਓਂ ਆ।
ਉਹ ਕਈ ਵਾਰ ਗੱਲ ਕਰਦੀ।
ਜੀ, ਜੀ।
ਕਿਉਂਕਿ ਮੈਂ ਇਹ ਖਿਆਲ ਰੱਖਿਆ ਵੀ ਜਦੋਂ ਮੈਂ ਕੋਈ ਸਾਹਿਤ ਸਮਾਗਮ 'ਚ ਸ਼ਿਰਕਤ ਕਰਦਾ ਸੀ, ਮੇਰੀ ਕੋਸ਼ਿਸ਼ ਹੁੰਦੀ ਕਿ ਮੈਂ ਨਾਲ ਉਹਨਾਂ ਨੂੰ ਨਾਲ ਲੈ ਕੇ ਜਾਂਦਾ ਸੀਗਾ।
ਹੁਣ ਅਕਸਰ ਨਾਲ ਜਾਂਦੇ ਸੀ। ਬਿਲਕੁਲ।
ਤੇ ਫਿਰ ਦੂਜੀ ਗੱਲ ਇਹ ਸੀ ਕਿ ਜਿੱਦਾਂ ਮੈਂ ਸਰਗਰਮੀਆਂ ਸੀਗੀਆਂ ਮੇਰੀਆਂ ਸਾਹਿਤਕ ਜਾਂ ਸਮਾਜਿਕ ਜਾਂ ਸੱਭਿਆਚਾਰਕ, ਜੀ। ਉਹ 'ਚ ਰਾਤਾਂ ਪੈ ਜਾਂਦੀਆਂ ਸੀ। ਜੀ। ਚਾਹੇ ਮੈਨੂੰ 3 ਵੱਜ ਜਾਂਦੇ ਸੀਗੇ। ਹਾਂ। ਮੈਂ 3 ਵਜੇ ਬਾਅਦ ਆਪਣੇ ਘਰ ਇੱਕ ਵਾਰ ਜ਼ਰੂਰ ਜਾਣਾ।
ਘਰ ਜਾਣਾ।
ਡਾਇਰੀ ਲੈਣੀ ਘਰ ਦੀ ਵੀ ਕੀ ਹੋਇਆ ਅੱਜ, ਕੌਣ ਆਇਆ ਸੀ, ਕੌਣ ਨਹੀਂ ਆਇਆ ਸੀਗਾ, ਕੀ ਕੀਤਾ, ਦਿਹਾੜੀ ਕਿੱਦਾਂ ਗੁਜ਼ਰੀ ਆ। ਜੀ। ਫਿਰ ਮੈਨੂੰ ਜਾਣਾ ਪੈ ਜਾਏ।
ਜਾਣਾ ਪੈ ਜਾਏ।
ਜੇ ਮੈਂ ਵਿਸ਼ਵਾਸ ਵਿੱਚ ਲਿਆ, ਜੀ। ਤੇ ਮੈਨੂੰ ਰਿਸਪਾਂਸ ਮਿਲਿਆ, ਜੀ। ਬਹੁਤ ਜ਼ਿਆਦਾ। ਫਿਰ ਇੱਥੇ ਜਦੋਂ ਟੀਵੀ ਟੀਮਾਂ ਆਉਂਦੀਆਂ ਤੇ ਉਹ 10-10, 15-15 ਬੰਦੇ ਹੁੰਦੇ ਸੀ ਕਈ ਵਾਰੀ, ਸਾਰੇ ਰਲ ਕੇ, ਤੇ ਉਹਨੂੰ ਸ਼ੌਕ ਸੀ ਕਿ ਖਾਣਾ ਖਿਲਾਉਣ ਦਾ।
ਖਾਣਾ ਖਿਲਾਉਣ ਦਾ ਸ਼ੌਕ ਸੀਗਾ, ਬਿਲਕੁਲ।
ਤੇ ਉਹ ਖਾਣਾ ਥੋੜ੍ਹਾ ਸ਼ੌਕ ਉਹਨੇ ਪੂਰਾ ਆਪਣਾ ਉਹ ਮੈਨੂੰ ਸਹਿਯੋਗ ਉਹਦਾ, ਉਹ ਮਿਲਦਾ ਰਿਹਾ।
ਕੀਤਾ। ਉਹ ਸਹਿਯੋਗ ਮਿਲਦਾ ਰਿਹਾ। ਜੀ।
ਹਾਂਜੀ।
ਤੇ ਇਹ ਗੱਲ ਸਾਰੀ ਇਹ ਆ ਕਿ ਤੁਹਾਡੇ ਅੰਦਰ ਜਿਹੜਾ ਪਿਆਰ, ਸਤਿਕਾਰ, ਮੁਹੱਬਤ ਸੀ ਇਸ ਸਮਾਜ ਪ੍ਰਤੀ, ਔਰ ਖਾਸ ਕਰਕੇ ਕਲਾ ਪ੍ਰਤੀ ਜਿਹੜਾ ਪਿਆਰ ਸਤਿਕਾਰ ਸੀ, ਉਸ ਕਲਾ ਨੇ ਤੁਹਾਡਾ ਕਲਾਮਈ ਸੰਸਾਰ ਸਿਰਜਿਆ ਤੇ ਤੁਹਾਨੂੰ ਬਾਹਰ ਵੀ ਜਿਹੜਾ ਠੰਡੀਆਂ ਹਵਾਵਾਂ ਮਿਲੀਆਂ ਔਰ ਪਰਿਵਾਰ ਚੋਂ ਵੀ ਠੰਡੀਆਂ ਹਵਾਵਾਂ ਮਿਲੀਆਂ।
ਹਾਂਜੀ।
ਸਾਡੀ ਇਹ ਦੁਆ ਆ ਕਿ ਤੁਸੀਂ ਸਦਾ ਚੜ੍ਹਦੀ ਕਲਾ 'ਚ ਰਹੋ। ਅਖੀਰ ਦੇ ਵਿੱਚ ਜੇ ਕੋਈ ਤੁਸੀਂ ਸ਼ਬਦ ਕਹਿਣਾ ਚਾਹੋ।
ਪਰ ਮੈਂ ਤਾਂ ਇਹ ਕਹੂੰਗਾ ਕਿ ਜਿੰਨੀ ਦੁਨੀਆ ਮੈਂ ਮਿਲਿਆ, ਜੀ। ਜਸਵਾਲ ਸਾਹਿਬ ਨੂੰ, ਉਹਨਾਂ ਦੇ ਪਿੱਛੇ ਬਲਜਿੰਦਰ ਮਾਨ, ਅਸ਼ੋਕ ਪੁਰੀ, ਮੈਂ ਇਹ ਨਹੀਂ ਕਿ ਤੁਸੀਂ ਮੇਰੇ ਕੋਲ ਆਏ ਹੋ ਤਾਂ ਮੈਂ ਕਹਿੰਦਾ, ਇਹ ਮੇਰੇ ਅੰਦਰ ਲਿਖਿਆ ਹੈ।
ਜੀ, ਜੀ, ਜੀ।
ਕਿ ਅਗਲੇ ਬਹੁਤ ਵੱਡੇ ਬੰਦੇ ਵੀ ਮਿਲੇ ਮੈਨੂੰ। ਵਾਹ। ਲੇਕਿਨ ਤੁਹਾਡਾ ਕਰਮ ਹੋਇਆ, ਤੁਸੀਂ ਮੇਰੀ ਜ਼ਿੰਦਗੀ ਨਾ ਆਉਂਦੇ, ਜੀ। ਮੈਂ ਇਹ ਕੁਛ ਬਿਲਕੁਲ ਨਹੀਂ ਹੋਣਾ ਸੀ।
ਖਾਨਪੁਰੀ ਸਾਹਿਬ, ਇਹ ਸਾਰਾ ਮਾਲਕ ਦੀ ਕਿਰਪਾ ਆ।
ਹਾਂਜੀ।
ਕਿਉਂਕਿ ਜ਼ੋਰ ਨਾਲ
ਮੈਂ ਇਸ ਕਰਕੇ ਨਹੀਂ ਗੱਲ ਕਰਦਾ ਕਿ ਤੁਸੀਂ ਚੈਨਲ ਵਾਲੇ ਆ।
ਜ਼ੋਰ ਨਾਲ ਤੁਸੀਂ ਕਿਸੇ ਨੂੰ ਮਿੱਤਰ ਨਹੀਂ ਬਣਾ ਸਕਦੇ, ਜ਼ੋਰ ਨਾਲ ਕਿਸੇ ਨੂੰ ਰਿਸ਼ਤੇਦਾਰ ਨਹੀਂ ਬਣਾ ਸਕਦੇ। ਹਾਂਜੀ। ਸੋ ਇਹ ਕੁਦਰਤ ਦਾ ਖੇਲ ਰਚਾਇਆ ਆ। ਸਾਡੀ ਇਹੀ ਦੁਆ ਆ ਕਿ ਤੁਸੀਂ ਸਦਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਇਹ ਆਬਾਦ ਰਹੇ। ਦਰਸ਼ਕ ਦੋਸਤੋ, ਤੁਸੀਂ ਪ੍ਰੋਗਰਾਮ ਦੇਖ ਰਹੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਜੇਕਰ ਤੁਸੀਂ ਸਾਡਾ ਚੈਨਲ Nikkian Karumblan ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।